ਤਾਂ ਗੱਲ ਸੁਣ ਲੈ ਪੁੱਤ, ਜੇ ਕੋਈ ਗੱਲਬਾਤ ਹੈਗੀ ਆ, ਹੁਣ ਦੱਸ ਦੇ। ਕੱਲ ਨੂੰ ਮੇਰੀ ਪੱਗ ਕਿਸੇ ਦੇ ਪੈਰਾਂ 'ਚ ਨਾ ਧਰਾ ਦੇ।
ਬਾਪੂ, ਮਾਂ, ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਸੀਗਾ ਵੀ ਮੈਂ ਹਲੇ ਵਿਆਹ ਕਰਾ ਕੇ ਰਾਜੀ ਨਹੀਂ। ਆ ਮੇਰੀ ਕੋਈ ਵਿਆਹ ਕਰਾਉਣ ਦੀ ਲਾ- ਉਮਰ ਹੈਗੀ? ਮੇਰੇ ਨਾਲ ਦੇ
ਨਾ ਤੂੰ ਤਾਂ ਕਹਿੰਦੀ ਸੀ, ਤੂੰ ਤਾਂ ਕਹਿੰਦੀ ਸੀ ਵਿਆਹ ਕਰਾ ਲੂਗਾ।
ਲੈ ਪੁੱਤ, ਹੋਇਆ ਕੀ ਹੈ? ਹੁਣ ਇਹ ਤੋਂ ਬਾਅਦ ਕਦੋਂ ਕਰਾਏਗਾ ਤੂੰ ਵਿਆਹ? ਹੈ
ਮਾਂ, ਮੇਰੇ ਨਾਲ ਦੇ ਹਲੇ ਇੱਕ ਦਾ ਵੀ ਨਹੀਂ ਵਿਆਹ ਹੋਇਆ। ਇਹ ਕਿਹੜੀ ਉਮਰ ਆ ਵਿਆਹ ਕਰਾਉਣ ਦੀ? ਹਲੇ ਤਾਂ ਮੇਰੀ ਹੱਸਣ ਖੇਡਣ ਦੀ ਉਮਰ ਹੈ, ਨਾਲੇ ਮੇਰੀ ਹਲੇ ਪੜ੍ਹਾਈ ਰਹਿੰਦੀ ਆ।
ਕੋਈ ਨਾ ਪੁੱਤ, ਪੜ੍ਹਾਈ ਨੂੰ ਕਿਹੜਾ ਸੀ ਤੈਨੂੰ ਹਟਾਉਣ ਲੱਗਿਆ, ਤੂੰ ਪੜ੍ਹਾਈ ਕਰ ਲਈ ਆਪਦੀ ਪੂਰੀ।
ਪੜ੍ਹਾਈ ਤਾਂ ਕਰ ਲਈ ਮਾਂ, ਤੁਹਾਨੂੰ ਮੈਂ ਕਿੰਨੇ ਵਾਰੀ ਕਿਹਾ ਸੀ ਬਾਪੂ ਵੀ ਮੈਂ ਹਲੇ ਨਹੀਂ ਵਿਆਹ ਕਰਾਉਣਾ, ਪਰ ਤੁਸੀਂ ਤਾਂ ਮੇਰੇ ਨਾਲ ਧੱਕਾ ਕਰਨ ਲੱਗ ਗਏ। ਆ ਹੁਣ
ਉਹ ਤੇਰੀਆਂ ਕਿਤਾਬਾਂ ਤਾਂ ਨਹੀਂ ਪਾੜਦੀ ਆ ਕਿ ਉਹ।
ਕਿਤਾਬਾਂ ਤਾਂ ਨਹੀਂ ਪੜ੍ਹਦੀ, ਤੇ ਹੁਣ ਮੈਂ ਵੀ ਹੁਣ ਉੱਥੇ ਕੀ ਕਹਿੰਦਾ, ਚਾਰ ਬੰਦੇ ਲਿਆ ਕੇ ਮੈਥੋਂ ਪੁੱਛੇ ਬਿਨਾਂ ਇੱਥੇ ਬਿਠਾ ਤੇ ਘਰੇ।
ਆਹ ਦੇਖ ਲੈ, ਪਵਾਤੀ ਮੇਰੇ ਸਿਰ 'ਚ ਖੇ। ਤੂੰ ਤਾਂ ਕਹਿੰਦੀ ਸੀ ਮੇਰਾ ਪੁੱਤ ਮੇਰੇ ਅੱਖ ਤੋਂ ਜਮਾ ਬਾਹਰ ਨਹੀਂ ਹੈਗਾ।
ਪੁੱਤ, ਹੁਣ ਇਹ ਤੋਂ ਬਾਅਦ ਕੋਈ ਟਾਈਮ ਆਪਣਾ ਦੀ ਹੁਣ ਟਾਈਮ ਨਾਲ ਕਿਸੇ ਦੀ ਰੀਸ ਨਹੀਂ ਕਰੀ ਹੁੰਦੀ।
ਮਾਂ, ਤੈਨੂੰ ਮੈਂ
ਤੂੰ ਕਹੀ ਨਾ ਯਾਰਾਂ ਦੋਸਤਾਂ ਨੇ ਨਹੀਂ ਕਰਾਇਆ ਨਾ, ਉਹਨਾਂ ਦੀ ਆਪਾਂ ਨੂੰ ਕੋਈ ਰੀਸ ਕਰਨੀ ਹੈਗੀ ਹੈ?
ਨਾ ਉਹਨਾਂ ਮੂਹਰੇ ਜਾ ਕੇ ਮੈਂ ਕੀ ਜਵਾਬ ਦੇਵਾਂਗਾ ਹੁਣ?
ਹਾਂ ਪੁੱਤ, ਇਹ ਤਾਂ ਸਾਡੀ ਬੇ-
ਤਾਂ ਹੀ ਤਾਂ ਹੀ ਤਾਂ ਮੈਂ ਉੱਥੇ ਹਾਂ ਕਹਿਤੀ, ਪਰ ਮੇਰੇ ਚਿੱਤ ਦੀ ਤਾਂ ਤੁਹਾਨੂੰ ਪਤਾ ਹੀ ਸੀਗਾ ਵੀ ਮੈਂ ਨਹੀਂ ਕਰਾ ਕੇ ਰਾਜੀ ਹਲੇ ਵਿਆਹ।
ਤੇ ਫਿਰ ਮੈਨੂੰ ਦੱਸ ਲੈਂਦਾ।
ਦੱਸਿਆ ਤਾਂ ਸੀਗਾ ਬਾਪੂ, ਨਾਲੇ ਮਾਂ ਨੂੰ ਵੀ ਤਾਂ ਪਤਾ ਹੀ ਸੀਗਾ ਵੀ ਮੈਂ ਹਲੇ।
ਪੁੱਤ
ਇਹਨੂੰ ਦੱਸਿਆ, ਉਹ ਮੈਨੂੰ ਕਰੋ ਦੱਸੇ ਤੈਂ।
ਮਾਂ, ਤੂੰ ਦੱਸਿਆ ਨਹੀਂ ਬਾਪੂ ਨੂੰ?
ਪੁੱਤ, ਮੇਰੀ ਗੱਲ ਸੁਣ, ਐਂ ਤਾਂ ਹੁਣ ਜਵਾਕ ਕਰਦੇ ਹੁੰਦੇ ਨੇ ਜੀ ਕੇਰਾਂ ਤਾਂ ਆਪ ਹੀ।
ਤੂੰ ਨਾ ਧੱਕੇ ਨਾਲ ਨਾ ਇਹਦੇ ਗਲ 'ਚ ਫਾਹਾ ਨਾ ਪਾ।
ਫਾਹੇ ਵਾਲੀ ਕੀ ਗੱਲ ਹੈਗੀ, ਹੁਣ ਵਿਆਹੁਣਾ ਤਾਂ ਹੈਗਾ ਹੀ ਆ ਜਵਾਕ, ਨਾਲੇ ਇਹ ਤਾਂ ਉਹੀ ਨਿਆਣ ਵਾਲੀ ਮੱਤ ਕਰਦਾ ਹੈਗਾ।
ਹੁਣ ਦੋਨੇ ਮਾਂ ਪੁੱਤ ਦੋਨੇ ਮਾਂ ਪੁੱਤ ਆਪਸ 'ਚ ਰਾਏ ਕਰਕੇ ਨਾ ਮੈਨੂੰ ਦੱਸ ਦਿਓ।
ਮਾਂ, ਵਿਆਹ ਤਾਂ ਇੱਕ ਦਿਨ ਹੋ ਹੀ ਜਾਣਾ ਸੀ, ਇੰਨੀ ਕਾਹਲੀ ਕਾਹਦੀ ਸੀ ਤੁਹਾਨੂੰ ਦੱਸ?
ਪੁੱਤ, ਨਹੀਂ ਕਾਹਲੀ ਹੈਗੀ, ਸਾਨੂੰ ਪਤਾ ਨਾ, ਅਸੀਂ ਤੇਰੇ ਮਾਂ-ਬਾਪ ਆਂਗੇ, ਕੋਈ ਬਗਾਨੇ ਨਹੀਂ ਹੈਗੇ। ਜੇ ਕਰਦੇ ਆ ਨਾ ਕੁਛ ਸੋਚ ਕੇ ਕਰਦੇ ਆ ਤੇਰਾ ਰਿਸ਼ਤਾ ਅਸੀਂ।
ਸਾਲ ਨੂੰ ਮੇਰੀ ਡਿਗਰੀ ਪੂਰੀ ਹੋ ਜਾਂਦੀ, ਕੋਈ ਨੌਕਰੀ ਦੇਖ ਲੈਂਦਾ।
ਨੌਕਰੀ ਲੱਗ ਜੀ ਪੁੱਤ, ਹੈ ਪਹਿਲਾਂ ਤੈਨੂੰ ਕਿਸੇ ਕੰਮ ਤੋਂ ਰੋਕਿਆ? ਦੇਖ, ਤੂੰ ਕਹਿੰਦਾ ਮੈਂ ਚੰਡੀਗੜ੍ਹ ਪੜ੍ਹਨਾ, ਤੈਨੂੰ ਉੱਥੇ ਪੜ੍ਹਨ ਲਾਇਆ ਸੀ ਮੈਂ।
ਵਿਆਹ ਕਰਾ ਕੇ ਜ਼ਿੰਮੇਵਾਰੀਆਂ ਕਿੰਨੀਆਂ ਹੋ ਜਾਂਦੀਆਂ ਮਾਂ, ਮੈਂ ਕਿਵੇਂ ਚੱਕੂ ਜ਼ਿੰਮੇਵਾਰੀਆਂ ਇੰਨੀਆਂ?
ਓਏ, ਜ਼ਿੰਮੇਵਾਰੀ ਕਿੱਡੀ ਕੁ ਵੱਡੀ ਗੱਲ ਆ ਓਏ,
ਮੈਥੋਂ ਨਹੀਂ ਚੱਕੀਆਂ ਜਾਣੀਆਂ ਇੰਨੀਆਂ ਜ਼ਿੰਮੇਵਾਰੀਆਂ।
ਲੈ
ਤੇ ਮੈਂ ਵੀ ਚੱਕੀ ਜਾਂਦਾ ਵਿਆਹ ਕਰਾ ਕੇ।
ਬਾਪੂ, ਤੂੰ ਤਾਂ ਚੱਕ ਲਈਆਂ ਚੱਕ ਲਈਆਂ, ਮੈਥੋਂ ਨਹੀਂ ਹੁਣ ਚੱਕੀਆਂ ਜਾਣੀਆਂ।
ਪੁੱਤ, ਨਾਲੇ ਆਪਣੇ ਘਰ ਦੀ ਕਬੀਲਦਾਰੀ ਕਿੱਡੀ ਕਾ ਹੈ, ਹੈਂ ਇੱਕ ਤਾਂ ਤੂੰ ਹੈਗਾ।
ਤੈਂ ਕੋਈ ਲਿਆਉਣਾ ਨਹੀਂ, ਲਿਆਉਣਾ ਨਹੀਂ, ਤੈਂ ਕੋਈ ਦੇਣਾ ਨਹੀਂ।
ਹਾਂ।
ਲਿਆਉਣ ਦੇਣ ਨੂੰ ਮੈਂ ਹੈਗਾ ਆ, ਕੰਮ ਕਰਨ ਨੂੰ ਤੇਰੀ ਮਾਂ ਹੈਗੀ ਐ।
ਹਾਂ।
ਮੈਂ ਹਲੇ ਰੋਕਾ ਟੋਕਾ ਨਹੀਂ ਸੀ ਚਾਹੁੰਦਾ। ਆ ਹੁਣ ਵਿਆਹ ਹੋ ਜੂ ਐ- ਮੇਰਾ ਤਾਂ ਜਵਾਬ ਹੀ ਸੀ, ਪਰ ਹੁਣ ਕਰਾਂ ਕੀ?
ਹੁਣ ਤੇਰਾ ਤੇਰਾ ਜਵਾਬ ਹੈ।
ਉੱਥੇ ਤਾਂ ਮੈਥੋਂ ਹਾਂ ਕਹਾਤੀ।
ਪੁੱਤ, ਹੁਣ ਸਾਡੀ ਨੀਵੀਂ ਪਵਾਏਗਾ ਤੂੰ, ਹੈਂ? ਉੱਥੇ ਤੇਰੇ ਉਹਨਾਂ ਦੇ ਸਾਹਮਣੇ ਤੇਰੀ ਕਿੰਨੀ ਸਹਾਇਤਾ ਕਰਕੇ ਆਏ ਆ ਅਸੀਂ, ਹੈਂ?
ਉਹ ਗੁਰਭੇਜ ਨਾਲ ਮੇਰੀ ਇੰਨੀ ਯਾਰੀ ਐ।
ਹਾਂ।
ਮੈਂ ਤਾਂ ਤੁਹਾਡੇ ਦੋਨਾਂ ਦੇ ਵਿਚਾਲੇ ਫਸ ਗਿਆ, ਹੁਣ ਮੈਂ ਦੱਸ ਕੀ ਕਰਾਂ? ਚੱਲ ਹੁਣ ਜਿਵੇਂ ਕਹਿੰਦੇ ਕਰ ਲਓ, ਮੇਰੀ ਤਾਂ ਜ਼ਿੰਦਗੀ ਖਰਾਬ ਕਰਨੀ ਸੀ ਕਰਤੀ।
ਨਾ ਦੇਖ ਲੈ ਫਿਰ ਉਹ- ਮੇਰੀ ਗੱਲ ਸੁਣ, ਆਪਾਂ ਸਿਆਣੇ ਆ ਨਾ, ਆਪਾਂ ਨੂੰ ਪਤਾ ਇਹ ਤਾਂ ਉਹੀ ਕਰੀ ਜਾਂਦਾ ਹੈਗਾ।
ਆ ਕਰਾਤੀ ਪੱਟੀ ਮੇਰੇ ਨਾਲ ਇਹਨੇ ਉਹ।
ਤੂੰ ਉਹਨਾਂ ਨੂੰ ਹਾਂ ਕਰ ਦੇ।
ਕੱਲ ਨੂੰ ਨਾ ਜੇ ਕੋਈ ਲੈਣਾ ਦੇਣਾ ਹੋਇਆ ਤੈਨੂੰ ਤੈਨੂੰ ਮੂਹਰੇ ਕਰੂੰ ਫੜ ਕੇ ਮੈਂ।
ਮੇਰੀ ਗੱਲ ਸੁਣ ਲਓ, ਮੈਨੂੰ ਕੋਈ ਰੋਕ ਟੋਕ ਨਹੀਂ ਪਸੰਦ, ਜਿੱਥੇ ਜਾਣਾ ਹੂੰ ਮੈਂ ਜਾਊਂ, ਫਿਰ ਆਪਦਾ ਤੁਸੀਂ ਸੋਚ ਲਿਓ।
ਹੁਣ ਤੂੰ ਮੈਨੂੰ ਐਂ ਦੱਸ ਦੇ, ਤੂੰ ਤੂੰ ਜਾ ਮਾੜਾ ਜਿਹਾ ਪਰਾਂ, ਮੈਂ ਗੱਲ ਕਰਾਂ। ਮੈਨੂੰ ਐਂ ਦੱਸ ਦੇ, ਕੋਈ ਗੱਲਬਾਤ ਨਹੀਂ ਹੋਈ ਕਿਸੇ ਨਾਲ ਹੁਣ?
ਬਾਪੂ, ਉਹ ਨਹੀਂ ਮੈਨੂੰ ਪਤਾ ਗੱਲ ਗੁੱਲਬਾਤ ਦਾ ਤਾਂ।
ਉਹ ਤੇਰੀ ਮਾਂ ਹੈ ਨਹੀਂ ਹੁਣ ਤੱਕ ਕੋਲੇ, ਦੱਸ ਦੇ।
ਕੋਈ ਨਹੀਂ, ਟਾਈਮ ਆਉਣ ਤੇ ਦੱਸ ਦੂੰ। ਹੁਣ ਨਾਲੇ ਕੀ ਫਾਇਦਾ?
ਜੇ ਜੇ ਨਹੀਂ, ਜੇ ਕੋਈ ਹੈਗੀ ਆ ਤਾਂ ਦੱਸ ਦੇ, ਜੇ ਮੈਨੂੰ ਨਹੀਂ ਦੱਸਣਾ ਯਾਰ ਆਪਣੀ ਮਾਂ ਨੂੰ ਦੱਸ ਦੇ।
ਬਾਪੂ, ਜਿਹੜਾ ਮੇਰੇ ਫਾਹਾ ਪਾਉਣਾ ਸੀ ਤੁਸੀਂ ਤਾਂ ਪਾਤਾ, ਹੁਣ ਤੁਸੀਂ ਆਪ ਦਾ ਜਿਹੜਾ ਕੁਝ ਹੁੰਦਾ ਸੋ ਉੱਥੋਂ ਕਰ ਲਓ।
ਬੜਾ ਸਿਆਪਾ ਛਿੜਿਆ ਓਏ, ਇਹਨਾਂ ਦੋਨੇ ਮਾਂ ਪੁੱਤਾਂ ਦੇ ਵਿਚਾਲੇ ਮੈਂ ਫਸ ਗਿਆ, ਹੁਣ ਮੈਂ ਜਾਵਾਂ ਕਿਹੜੇ ਪਾਸੇ?
ਹੂੰ ਠੀਕ। ਕਰ ਲਈ ਕਾਕੇ ਨਾਲ ਗੱਲ?
ਹਾਂਜੀ ਹਾਂ,
ਚਲ ਚੰਗੀ ਗੱਲ ਆ।
ਬਸ ਸਾਡੀ ਤਾਂ ਹਾਂ ਹੀ ਹੈ ਜੀ, ਕੋਈ ਗੱਲ ਨਹੀਂ।
ਲੈ ਫਿਰ ਜੇ ਤੁਹਾਡੀ ਹਾਂ ਤਾਂ ਸਾਡੀ ਹਾਂ।
ਹਾਂਜੀ,
ਆ, ਬਸ ਫਿਰ ਆਪਾਂ ਕਰ ਲੈਂਦੇ ਹਾਂ ਜੀ ਗੱਲਬਾਤ ਜਾ ਕੇ, ਠੀਕ ਹੈ?
ਜਵਾਕ ਤੋਂ ਬਾਹਰ ਹੈ ਹੀ ਨਹੀਂ ਮੈਂ ਇੱਕ ਪਰਸੈਂਟ ਵੀ।
ਹਾਂ, ਨਹੀਂ ਨਹੀਂ, ਸਿਆਣੀ ਗੱਲ ਹੈ। ਆ, ਚੱਲੀਏ ਫਿਰ ਆਪਾਂ।
ਉਹ ਤਾਂ ਠੀਕ ਹੈ ਗੱਲ।
ਹਾਂਜੀ ਹਾਂਜੀ, ਠੀਕ ਆ।
ਠੀਕ ਹੈ ਫਿਰ, ਕੋਈ ਨਹੀਂ, ਫਿਰ ਹੁਣ ਆਪਾਂ ਉਧਰ ਗੱਲ ਕਰਕੇ
ਹੁਣ ਦੇਖੋ ਜੀ, ਅਸੀਂ ਕਰਦੇ ਹਾਂ ਗੱਲਬਾਤ ਉੱਧਰ, ਉਦੋਂ ਬਾਅਦ ਵਿੱਚ ਬੁੱਧਵਾਰ ਦਾ ਦਿਨ ਰੱਖ ਲੈਂਦੇ, ਤੁਸੀਂ ਉੱਥੇ ਮੇਰੇ ਕੋਲੇ ਆ ਜਾਓ ਚਾਹੇ, ਠੀਕ ਹੈ, ਚਾਹੇ ਆਪਾਂ ਜਿੱਥੇ ਵੀ ਵਿਚਾਲੇ ਜੇ ਆ ਕੇ ਥਾਂ ਜਾਂ ਜਿੱਥੇ ਹੋਇਆ ਉਸ ਹਿਸਾਬ ਨਾਲ ਦੇਖ ਦਿਖਾਈ ਦਾ ਰੱਖ
ਠੀਕ ਹੈ ਜੀ, ਠੀਕ ਹੈ,
ਹਾਂ ਭਾਈ,
ਲਾਂਗੇ, ਉਹਨਾਂ ਨੂੰ ਵੀ ਸੱਦ ਲਾਂਗੇ, ਤੁਸੀਂ ਵੀ ਆਪਦੀਆਂ ਗੱਲਾਂ ਆਹਮਣੇ ਸਾਹਮਣੇ ਕਰ।
ਠੀਕ ਹੈ,
ਆਪਾਂ ਸ਼ਹਿਰ ਹੀ ਬਣਾ ਲੈਂਦੇ ਆ ਪ੍ਰੋਗਰਾਮ।
ਹਾਂ ਠੀਕ ਹੈ ਜੀ,
ਹਾਂ
ਠੀਕ ਹੈ ਜੀ,
ਚਲੋ ਜੀ, ਸਤਿ ਸ੍ਰੀ ਅਕਾਲ।
ਠੀਕ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਚੰਗਾ ਬਾਈ, ਚੰਗਾ ਭੈਣ ਜੀ, ਸਤਿ ਸ੍ਰੀ ਅਕਾਲ।
ਚੰਗਾ।
ਵਧੀਆ ਰਿਸ਼ਤਾ ਠੀਕ ਹੈ।
ਠੀਕ ਹੈ, ਠੀਕ ਹੈ, ਠੀਕ ਹੈ।
ਖੁਸ਼ ਹੋ ਹੁਣ?
ਰਾਣੀ ਭੈਣ, ਸਤਿ ਸ੍ਰੀ ਅਕਾਲ ਭੈਣ।
ਤੈਨੂੰ ਦੋ ਵਾਰੀ ਭਰਾਵਾ ਸਤਿ ਸ੍ਰੀ ਅਕਾਲ।
ਕੀ ਗੱਲ ਭੈਣੇ, ਮੈਨੂੰ ਲੱਗਦਾ ਮੇਰੇ ਨਾਲ ਨਾਰਾਜ਼ ਆ ਤੂੰ।
ਇਹ ਮੈਨੂੰ ਪੁੱਛਦਾ ਭਾਈ ਤੂੰ ਵੀ ਮੈਂ ਨਾਰਾਜ਼ ਆ ਤੇਰੇ ਨਾਲ? ਤੈਨੂੰ ਵੀ ਪਤਾ ਹੋਣਾ ਚਾਹੀਦਾ ਨਾ। ਕੀ ਗੱਲ, ਉਹੀ ਬਗਾਨੇ ਦਾ ਬਗਾਨਾ ਰਹਿ ਗਿਆ ਨਾ।
ਹੋਇਆ ਕੀ ਹੈ ਭੈਣੇ, ਮੈਂ ਕੀ ਕਰਤਾ ਇਹ ਜੇ ਮੈਨੂੰ ਗੱਲ ਤਾਂ ਦੱਸ। ਆ, ਕੋਈ ਗੱਲ ਨਹੀਂ, ਤੂੰ ਬੈਠ ਇੱਕ ਮਿੰਟ। ਆ ਨਸੀਬ ਕਰੇ, ਪਾਣੀ ਲੈ ਕੇ ਆ, ਭੈਣ ਆਈ ਆ ਕੀ ਰਾਣੀ।
ਰੱਜੀ ਤੇ ਹਾਈ ਤੁਹਾਡੇ ਪਾਣੀ ਨੂੰ ਬਸ। ਮੇਰੀ
ਤੂੰ ਜਿਹੜੀ ਜਿਹੜੀ ਗੱਲ ਕਰਨੀ ਕੋਈ ਗੱਲ ਨਹੀਂ, ਆ ਲੈ ਪਾਣੀ ਦਾ ਗਲਾਸ ਚੱਕ
ਲੈ ਭੈਣੇ ਪਾਣੀ ਪੀ।
ਨਹੀਂ ਪੀਣਾ ਮੈਂ ਪਾਣੀ।
ਭੈਣ ਬਣ ਕੇ, ਤੂੰ ਪਾਣੀ ਤਾਂ ਪੀ।
ਤੂੰ ਨਹੀਂ ਵੀਰਾ, ਮੈਂ ਪਾਣੀ ਨਹੀਂ ਪੀਣਾ।
ਨਹੀਂ ਤੂੰ ਆ, ਤੂੰ ਮੇਰੀ ਗੱਲ ਸੁਣ, ਇੱਕ ਆ ਲੈ।
ਅਸਲ ਤਾਂ ਮੈਂ ਅੱਜ ਤੋਂ ਤੈਨੂੰ ਵੀਰ ਨਹੀਂ ਕਹਿਣਾ, ਨਹੀਂ ਕਹਿਣਾ ਮੈਂ, ਨਾ ਹੀ ਮੈਂ ਪਾਣੀ ਪੀਣਾ। ਤਾਂ ਮੈਨੂੰ ਐਂ ਦੱਸ ਦੇ, ਜਿਹੜੇ ਤੂੰ ਵੱਡੇ ਵੱਡੇ ਵਾਅਦੇ ਕੀਤੇ ਸੀ ਕਿੱਥੇ ਗਏ ਉਹ? ਤੇਰੇ ਵਰਗਾ ਯਾਰ ਦੋਸਤ ਹੁੰਦਾ? ਤੂੰ ਮੇਰੇ ਭਰਾ ਦੇ ਮਰੇ ਤੋਂ ਬਾਅਦ ਮੇਰਾ ਦੂਜਾ ਭਰਾ ਬਣਿਆ ਸੀ। ਸੱਚੀ ਕਹਿੰਦੇ ਨੇ ਸਿਆਣੇ, ਖੂਨ ਦੇ ਰਿਸ਼ਤੇ ਖੂਨ ਦੇ ਹੀ ਹੁੰਦੇ ਨੇ, ਬਗਾਨਾ ਕੋਈ ਆਪਣਾ ਨਹੀਂ ਬਣ ਜਾਂਦਾ।
ਐ ਨਾ ਕਹਿ ਰਾਣੀ ਭੈਣੇ, ਮੈਂ ਬਗਾਨਾ ਕਦੋਂ ਹੋਇਆ ਤੇਰੇ ਨਾਲ? ਤੂੰ ਦੱਸ, ਕੀ ਤੈਨੂੰ ਕੋਈ ਲੋਹੜੀ ਦੀਵਾਲੀ ਨਹੀਂ ਦਿੱਤੀ ਜਾਂ ਕੀ ਨਹੀਂ ਉਹ ਕੀਤਾ?
ਲੋਹੜੀਆਂ ਦੀਵਾਲੀਆਂ ਦੇਖ ਕੇ ਭਰਾ ਨਹੀਂ ਬਣ ਜਾਂਦੇ ਹੁੰਦੇ।
ਦੇਖ ਕੀ ਕਹਿ ਰਹੀ ਹੈ ਭੈਣ।
ਦੱਸ ਕੀ ਹੋਇਆ ਭੈਣ ਮੇਰੀਏ, ਕਿਉਂ ਗੁੱਸਾ ਕਰੀ ਬੈਠੀ ਆ? ਠੰਡਾ ਖਾ ਲਾ। ਹੈ
ਲੋਹੜੀਆਂ ਦੀਵਾਲੀਆਂ ਨਾਲ ਕੋਈ ਭਰਾ ਨਹੀਂ ਬਣਦਾ ਹੁੰਦਾ।
ਐ
ਲੋਹੜੀਆਂ ਦੀਵਾਲੀਆਂ ਤਾਂ ਆਪਾਂ ਜਿਹੜੇ ਮੰਗਣ ਆਉਂਦੇ ਨੇ ਉਹਨਾਂ ਨੂੰ ਵੀ ਪਾ ਦਿੰਨੇ ਆ।
ਫਿਰ ਭੈਣੇ ਮੇਰੀ ਗਲਤੀ ਤਾਂ ਦੱਸ ਦੇ, ਗਲਤੀ ਕੀ ਹੈ, ਕੀ ਕਹਿਣਾ ਚਾਹੁੰਦੀ ਹੈ ਤੂੰ? ਸਿੱਧੀ ਗੱਲ ਖੁੱਲ ਕੇ ਕਰ ਜਿਹੜੀ ਗੱਲ ਕਰਨੀ ਹੈ।
ਮੈਨੂੰ ਐ ਦੱਸ ਗੱਲ ਕੀ ਹੋਈ ਆ ਭੈਣ ਮੇਰੀਏ, ਐ ਕਿਉਂ ਕਰਦੀ ਆ ਤੂੰ ਭਖੀ ਭਖਾਈ?
ਜਿਹੜੇ ਤਾਂ ਤੇਰੀ ਧੀ ਦੇ ਦੁਸ਼ਮਣ ਤੇ ਉਹਨਾਂ ਨੂੰ ਸਾਰਿਆਂ ਨੂੰ ਸਜ਼ਾ ਦਵਾਤੀ। ਬੁਲਬੁਲ ਨੂੰ, ਸੀਰੀ ਨੂੰ, ਐਰੇ ਨੂੰ, ਬਗੈਰੇ ਨੂੰ, ਸਾਰਿਆਂ ਨੂੰ ਸਜ਼ਾ ਦਵਾਤੀ। ਤੇ ਮੇਰਾ ਭਰਾ ਮੇਰੇ ਭਰਾ ਦਾ ਸੇਵਾ ਵੀ ਕੂਕਾ ਮਾਰ ਮਾਰ ਰੋਂਦਾ ਜਾਂ ਮੈਂ ਲਵੋਂ ਦੀ ਲੱਗਦੀ ਆ, ਮੈਨੂੰ ਲਾਹਨਤਾਂ ਪਾਉਂਦਾ ਹੈ। ਕਿੱਧਰ ਜਾਵਾਂ ਮੈਂ ਦੱਸ? ਤੂੰ ਮੇਰੇ ਭਰਾ ਦਾ ਦੋਸਤ, ਤੂੰ ਹੈ ਜੀ ਦੋਸਤੀ ਤੇ।
ਰਾਣੀ ਭੈਣੇ, ਏਦਾਂ ਦੀ ਕੋਈ ਗੱਲ ਨਹੀਂ, ਤੂੰ ਐਵੇਂ ਦਿਲ ਤੇ ਗੱਲ ਲਾਈ ਬੈਠੀ ਹੈਗੀ, ਐ ਨਹੀਂ ਹੈਗੀ ਗੱਲ।
ਹੋਰ ਕਿਵੇਂ ਹੈ? ਹੋਰ ਗੱਲ ਕਿਵੇਂ ਹੋਊਗੀ ਇਹ ਤੋਂ?
ਬਸ ਕੋਈ ਨਾ, ਰੋ ਨਾ, ਮਨ ਨੂੰ ਮੋੜ ਆਪਦੇ ਨੂੰ ਦੇਖ, ਐ ਨਾ ਕਰ ਬਸ।
ਚੁੱਪ ਕਰ, ਰੋ ਨਾ ਤੂੰ ਭੈਣੇ, ਤੂੰ ਜੋ ਮਰਜ਼ੀ ਕਹਿ ਲਾ ਮੈਨੂੰ, ਠੀਕ ਹੈ?
ਅਸੀਂ ਵੀ ਤੇਰੀ ਆ, ਅਸੀਂ ਕਿਹੜਾ ਬਗਾਨੇ ਆ।
ਤੂੰ ਐ ਦੱਸ, ਸਜ਼ਾ ਮਿਲੀ, ਆਪਣੀ ਕੁੜੀ ਵਧੀਆ ਵਸਦੀ ਆ ਉੱਥੇ, ਵਧੀਆ ਤੇਰੇ ਘਰ ਦਾ ਜਿਹੜਾ ਹੈਗਾ ਉਹ ਨਾਂ ਚੱਲੀ ਜਾਂਦਾ ਹੈ, ਤੇਰੇ ਭਰਾ ਦਾ ਨਾਂ ਚੱਲੀ ਜਾਂਦਾ।
ਵੀਰਾ, ਤੇਰੀ ਕੁੜੀ ਬਸਦੀ ਹੈ ਸੁਖੀ, ਮੇਰਾ ਤਾਂ ਨਾ ਭਤੀਜਾ ਸੌਖਾ, ਨਾ ਭਤੀਜ ਨੂੰ ਸੌਖੀ, ਨਾ ਮੇਰੇ ਭਰਾ ਦੀ ਆਤਮਾ ਨੂੰ ਸ਼ਾਂਤੀ ਮਿਲੀ ਹੈ, ਨਾ ਮੇਰੀ ਭਰਜਾਈ ਦੀ ਆਤਮਾ ਨੂੰ ਸ਼ਾਂਤੀ ਮਿਲੀ ਹੈ। ਕਿਹਨੂੰ ਮਿਲੀ ਹੈ ਦੱਸ ਮੈਨੂੰ? ਇਸੇ ਗੱਲੋਂ ਕਹਿਣੀ ਹੈ ਮੈਂ, ਤੂੰ ਬਗਾਨੇ ਦਾ ਬਗਾਨਾ ਹੀ ਰਹਿ ਗਿਆ। ਉਹਨਾਂ ਦੇ ਕਾਤਲਾਂ ਨੂੰ ਤਾਂ ਸਜ਼ਾ ਕੋਈ ਨਹੀਂ ਦਵਾਈ ਨਾ, ਉਹ ਤਾਂ ਐਸ਼ ਕਰਦੀ ਹੈ, ਘੁੰਮਦੀ ਹੈ ਮੌਜਾਂ ਨਾਲ। ਤੈਨੂੰ ਵੀ ਸਿਰਫ ਮੇਰੇ ਭਰਾ ਦਾ ਸੌ ਕਿੱਲਾ ਜ਼ਮੀਨ ਦੇ ਹੀ ਦਿਸਿਆ ਸੀ ਵੀ ਮੇਰੀ ਧੀ ਨੂੰ ਮਿਲ ਜੇ।
ਨਹੀਂ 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 ਰਾਣੀ, ਤੂੰ ਐ ਆ ਗੱਲਾਂ ਨਾ ਕਰ ਭੈਣੇ, ਦੇਖ ਆ ਗੱਲਾਂ ਨਾ ਕਰ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਦੇਖ ਇੰਨਾ ਮੈਨੂੰ ਨੀਚੇ ਨਾ ਡੇਗ।
ਅਸੀਂ ਐਡੇ ਬੇਈਮਾਨ ਥੋੜੀ ਹੋ ਗਏ ਵੀ ਅਸੀਂ ਸੌ ਕਿੱਲੇ ਪਿੱਛੇ ਆਪਦੀ ਧੀ ਨੂੰ ਵਿਆਹਾਂਗੇ ਉੱਥੇ। ਅਸੀਂ ਵੀ ਕੋਈ ਮਾਣ ਤਾਣ ਰੱਖਿਆ ਤੇਰੇ ਭਾਈ ਦਾ।
ਹੋਰ ਕਾਹਦੀ ਗੱਲ? ਨਹੀਂ, ਮੈਂ ਮੰਨ ਲੈਂਦੀ ਜੇ ਮੇਰੇ ਭਰਾ ਦਾ ਮਾਨ ਤਾਨ ਹੁੰਦਾ, ਮੈਂ ਮੰਨ ਲੈਂਦੀ, ਪਰ ਨਹੀਂ, ਅੱਜ ਤੋਂ ਪਤਾ ਲੱਗ ਗਿਆ ਵੀ ਸਭ ਦੁਨੀਆ ਆਪੋ ਆਪਦੇ ਲਾਲਚ ਨੂੰ ਹੈ। ਤੂੰ ਵੀ ਕਿੱਕਰ ਸਿਆਂ ਲਾਲਚੀ ਹੈ, ਲਾਲਚੀ ਇਨਸਾਨ ਹੈ ਤੂੰ। ਪਰ ਮੈਂ ਨਹੀਂ ਕਦੇ ਸੋਚਿਆ ਸੀ ਵੀ ਤੂੰ ਵੀ ਐਵੇਂ ਦਾ ਨਿਕਲੇਗਾ। ਮੈਂ ਕਹਿੰਦੀ ਸਾਰੀ ਦੁਨੀਆ ਇੱਕ ਪਾਸੇ ਹੋ ਜੇ, ਪਰ ਕਿੱਕਰ ਸਿਆਂ ਇੱਕ ਪਾਸੇ, ਵੀ ਮੈਨੂੰ ਮੇਰੇ ਭਰਾ ਦੀ ਕਮੀ ਮਹਿਸੂਸ ਨਹੀਂ ਹੋਣ ਦੇਣੀ।
ਫਿਰ ਕਦੇ ਹੋਣ ਦਿੱਤੀ ਆ ਕਮੀ ਮਹਿਸੂਸ? ਪਤਾ ਨੀ ਤੂੰ ਕਿਹਦੇ ਮਗਰ ਲੱਗ ਕੇ ਚੜੀ ਚੜਾਈ ਗੁੱਸਾ ਕਰੀ ਜਾਂਦੀ ਆ, ਹੈ ਦੱਸ ਬ- ਬੋਲੀ ਜਾਂਦੀ।
ਨਾ ਤਾਂ ਮੈਂ ਕਿਸੇ ਦੇ ਮਗਰ ਲੱਗਾ, ਨਾ ਮੈਂ ਐਡੀ ਪਾਗਲ ਆ, ਮੈਨੂੰ ਸਭ ਕੁਝ ਦਿਸਦਾ ਹੈ। ਇੰਨੀ ਕੁ ਸਮਝ ਤਾਂ ਮੈਨੂੰ ਹੈਗੀ ਹੈ, ਇੰਨਾ ਕੁ ਤਾਂ ਮੈਨੂੰ ਪਤਾ ਲੱਗਦਾ ਵੀ ਮੇਰੇ ਭਰਾ ਦੇ ਕਾਤਲ ਸ਼ਰੇਆਮ ਘੁੰਮ ਰਹੇ ਨੇ ਤੇ ਤੁਹਾਡੀ ਧੀ ਦੇ ਕਾਤਲਾਂ ਨੂੰ, ਜਿਹੜੇ ਮਤਲਬ ਦੁਸ਼ਮਣ ਸੀ, ਸਾਰਿਆਂ ਨੂੰ ਸਜ਼ਾ ਮਿਲ ਗਈ। ਕਿਉਂ ਮਿਲੀ? ਉਹ ਉਹ ਤਾਂ ਜੱਗ ਦੇਖਦੀ ਹੈ, ਜਿਉਂਦੀ ਜਾਗਦੀ ਹੈ, ਉਹਦੇ ਤਾਂ ਮਾੜਾ ਜਿਹਾ ਧੋਖਾ ਹੀ ਹੋਇਆ ਸੀ, ਉਹਦੇ ਦੁਸ਼ਮਣਾਂ ਨੂੰ ਤਾਂ ਵੀ ਸਜ਼ਾ ਮਿਲ ਗਈ ਤੇ ਮੇਰਾ ਭਰਾ ਭਰਜਾਈ ਦੁਨੀਆ ਛੱਡ ਗਏ, ਉਹਨਾਂ ਦੇ ਕਾਤਲਾਂ ਨੂੰ ਵੀ ਸਜ਼ਾ ਨਹੀਂ ਮਿਲੀ। ਹਲੇ ਹਲੇ ਮੈਂ ਕਿਸੇ ਦੇ ਮਗਰ ਲੱਗ ਕੇ ਬੋਲਦੀ ਆ।
ਕੋਈ ਨਾ, ਠੰਡੀ ਹੋ, ਮੈਂ ਚਾਹ ਲਿਆਉਣੀ ਆ ਕਰਕੇ।
ਬਸ ਮੈਂ ਚਾਹ ਨਹੀਂ ਪੀਣੀ, ਮੈਂ ਆਹੀ ਕਹਿਣ ਆਈ ਸੀ, ਜੇ ਤੇਰੇ ਕੋਲੇ ਜਵਾਬ ਹੈਗਾ ਕਿੱਕਰ ਸਿਆਂ ਮੇਰੇ ਸਵਾਲਾਂ ਦਾ ਤਾਂ ਮੈਨੂੰ ਜਵਾਬ ਦੇ, ਨਹੀਂ ਤਾਂ ਮੈਨੂੰ ਦੀਂਦਾ ਹੀ ਹੈ ਵੀ ਤੂੰ ਜਿਵੇਂ ਨੀਵੀਂ ਪਾਈ ਬੈਠਾ ਹੈ, ਤੇਰੇ ਕੋਲੇ ਕੋਈ ਲਫ਼ਜ਼ ਹੀ ਨਹੀਂ ਬੋਲਣ ਨੂੰ।
ਰਾਣੀ ਬਹਿ ਜਾ ਭੈਣੇ।
ਬਹਿ ਜਾ, ਚਾਹ ਪੀ ਕੇ ਜਾ। ਕੋਈ ਨਾ, ਬਹਿ ਜਾ, ਕਹੇ ਲੱਗ ਜਾ, ਮੇਰੀ ਭੈਣ ਸਿਆਣੀ ਬਣਾ, ਇੰਨਾ ਨੀ ਗੁੱਸਾ ਕਰਿਆ ਕਰ।
ਬਸ ਜਿੱਦੇ ਮੇਰੇ ਸਵਾਲਾਂ ਦੇ ਜਵਾਬ ਹੋਏ ਨਾ, ਉਹਦੇ ਮੈਨੂੰ ਦੱਸ ਦੀ ਵੀ ਮੈਂ ਸੱਚ ਬੋਲ ਰਹੀ ਹਾਂ ਜਾਂ ਤੂੰ ਸੱਚ ਬੋਲਦਾ।
ਬਹਿ ਜਾ।
ਰਾਣੀ ਔਰ
ਕੋਈ ਗੱਲ ਨਹੀਂ ਜੀ, ਤੁਸੀਂ ਨਾ ਮਨ ਹੌਲਾ ਕਰੋ। ਕੋਈ ਨਹੀਂ, ਭਖੀ ਭਖਾਈ ਆਈ ਸੀ, ਕੋਈ ਗੱਲ ਨਹੀਂ, ਠੰਡੀ ਹੋ ਜੂਗੀ। ਇਹੀ ਰਾਣੀ ਦੁਬਾਰਾ ਆਪਣੇ ਆਉਣ ਜਾਣ ਲੱਗ ਜੂਗੀ, ਵਰਤਣ ਲੱਗ ਜੂਗੀ।
ਤੈਨੂੰ ਲੱਗਦਾ ਰਾਣੀ ਵਰਤਣ ਲੱਗ ਜੂ?
ਮੈਨੂੰ ਲੱਗ
ਤੈਨੂੰ ਗਲਤ ਲੱਗਦਾ ਫਿਰ ਇਹ। ਤੈਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਸ ਦਿਨ ਇਹ ਇਹਦੇ ਭਰਾ ਦਾ ਭੋਗ ਪਿਆ ਸੀ ਨਾ, ਉਸ ਦਿਨ ਆਪਦੀ ਭਰਜਾਈ ਨੂੰ ਇਹ ਗੱਲ ਕਹਿ ਕੇ ਘਰੋਂ ਨਿਕਲੀ ਸੀ, ਮੇਰਾ ਮੁੱਕ ਗਿਆ, ਇਦੋਂ ਮੁੜ ਕੇ ਮੈਂ ਇਸ ਵਿਹੜੇ ਪੈਰ ਨਹੀਂ ਪਾਉਣਾ। ਮੈਂ ਹਿਸਾਬ ਲਾ ਵੀਹ ਸਾਲ ਹੋ ਗਏ ਆ, ਰਾਣੀ ਨੇ ਉਹਦੇ ਘਰੇ ਪੈਰ ਨਹੀਂ ਪਾਇਆ, ਤੇ ਤੂੰ ਕਹਿੰਦੀ ਹੈ ਵੀ ਅੱਜ ਮੇਰੇ ਨਾਲ ਇਹ ਦੁਬਾਰਾ ਬੋਲੂਗੀ।
ਕਿਉਂ ਤੁਸੀਂ ਮਨ ਔਖਾ ਕਰਿਆ ਫਿਰ? ਮੈਨੂੰ ਐਂ ਤਾਂ ਦੱਸੋ
ਮੈਨੂੰ ਕੁਛ ਕਰਨਾ ਪਊਗਾ ਨਸੀਬ ਕੁਰੇ, ਮੈਨੂੰ ਕੁਛ ਕਰਨਾ ਪਊਗਾ।
ਕੀ ਕਰੋਗੇ?
ਬਸ ਬਸ ਜੋ ਮਰਜ਼ੀ ਹੋ ਜੇ, ਬਸ ਹੁਣ ਮੈਂ ਕਰੂੰਗਾ।
ਦੱਸ ਤਾਂ ਦਿਓ।
ਹੁਣ ਮੈਂ ਉਹ ਕਰੂੰਗਾ ਜਿਹੜਾ ਮੈਨੂੰ ਪਹਿਲਾਂ ਕਰ ਲੈਣਾ ਚਾਹੀਦਾ ਸੀ ਸਾਰਾ ਕੁਛ।
ਕੋਈ ਕੋਈ ਗਲਤ ਕੰਮ ਨਾ ਕਰਿਓ ਇਹੋ ਜਿਹਾ ਜਿਹੜਾ ਆਪਾਂ ਨੂੰ ਵੀ ਔਖਾ ਹੋ ਜੇ, ਮਗਰੋਂ ਮੈਂ ਵੀ ਔਖੀ ਹੋਵਾਂ ਕਿਤੇ, ਉਹ ਜਵਾਕੜੀ ਵੀ ਔਖੀ ਹੋਵੇ ਕਿਸੇ ਪਾਸੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦੇਖਦਾ ਮੈਂ ਕਰਦਾ।
ਤੇ ਗਰਮੀ ਵਾਲੀ ਹੋਈ ਪਈ ਹੈ।
ਆ ਤੁਸੀਂ ਮੈਨੂੰ ਕਾਹਦੀ ਖਾਤਰ ਬੁਲਾਇਆ ਸੀ ਉਰੇ?
ਉਹਦਾ ਭੇਜੇ ਦਾ ਫੋਨ ਆਇਆ ਸੀਗਾ,
ਹਾਂ।
ਆ ਮੁੰਡੇ ਦੇ ਰਿਸ਼ਤੇ ਵਾਸਤੇ ਕਹਿਣਾ ਸੀ।
ਅੱਛਾ।
ਹੂੰ, ਉਹ ਕਹਿੰਦਾ ਕੁੜੀ ਹੈ ਕੋਈ, ਉਹਦਾ ਕੋਈ ਦੋਸਤ ਮਿੱਤਰ ਹੈ ਕੋਈ, ਉਹਦੀ ਕੋਈ ਰਿਸ਼ਤੇਦਾਰੀ ਚ ਹੈ ਕੁੜੀ।
ਹਾਂ। ਹੂੰ। ਵਧੀਆ ਟਿਕਾਣਾ ਹੋਵੇ, ਦੇਖ ਆਪਾਂ ਨੂੰ ਤਾਂ ਕੁੜੀ ਆਪਣਾ ਘਰ-ਬਾਰ ਸਾਂਭਣ ਵਾਲੀ ਚਾਹੀਦੀ ਹੈ।
ਮੈਂ ਕਹਿਣਾ ਤੂੰ ਇਹਨੂੰ ਐਂ ਪੁੱਛ ਲੈ ਵੀ ਕਿਤੇ ਕੱਲ ਨੂੰ ਕੋਈ ਕੁੜੀ ਨਾਲ ਗੱਲਬਾਤ ਨਾ ਕਰੀ ਬੈਠਾ ਹੋਵੇ, ਮਗਰੋਂ ਆਪਣੀ ਸਿਰ 'ਚ ਖੇਪ ਪਵਾ ਦੇ।
ਉਹ ਤਾਂ ਗੱਲ ਹੈਗੀ ਆ, ਦੇਖ ਪੁੱਛ ਵੀ ਲਵਾਂਗੇ ਜਵਾਕ ਨੂੰ, ਪਰ ਮੈਨੂੰ ਲੱਗਦਾ ਨਹੀਂ ਹੈਗਾ ਆਪਣਾ ਜਵਾਕ ਇਹੋ ਜਿਹਾ ਹੈਗਾ।
ਤੂੰ ਤਾਂ ਬਾਹਲਾ ਕੁਛ ਕਹੇਂਗੀ, ਉਹਨੂੰ ਪੁੱਛ ਤਾਂ ਲੈ ਇੱਕ ਵਾਰੀ।
ਚੱਲ ਪੁੱਛ ਲਾਂਗੇ ਫਿਰ, ਕੋਈ ਨਾ, ਜੇ ਆਪਣੇ ਮਨ ਚ ਇਹ ਵੀ ਪੁੱਛ ਲਾਂਗੇ ਉਹਨੂੰ, ਆਪਣੀ ਮਨ ਦੀ ਸੰਕਿਆ ਦੂਰ ਕਰ ਲਾਂਗੇ ਕੇਰਾਂ।
ਹਾਂ, ਬਾਕੀ ਰਹੀ ਜਿਹੜੀ ਤੂੰ ਗੱਲ ਕਹੀ ਸੀ ਭੇਜੇ ਨੂੰ ਪੁੱਛ ਲਿਆ, ਮੈਂ ਪੁੱਛਿਆ ਸੀ ਉਹਦੇ ਨਾਲ, ਉਹ ਕਹਿੰਦਾ ਤੈਨੂੰ ਮੇਰੇ ਤੇ ਯਕੀਨ ਨਹੀਂ ਹੈਗਾ, ਨਾਲੇ ਭੇਜਾ ਆਪਣੇ ਇੰਨੇ ਟਾਈਮ ਦਾ ਆਉਂਦਾ ਜਾਂਦਾ, ਉਹਦੇ ਤਾਂ ਯਕੀਨ ਕਰਨਾ ਹੀ ਪਊ।
ਹਾਂ। ਇਹ ਤਾਂ ਯਕੀਨ ਤਾਂ ਆਪਾਂ ਨੂੰ ਹੈਗਾ, ਦੇਖ ਆਪਾਂ ਤਾਂ ਐਂ ਆ ਵੀ ਰਿਸ਼ਤੇਦਾਰ ਆਪਾਂ ਨੂੰ ਵਧੀਆ ਟੱਕਰ ਜਾਣੇ ਜਿਹੇ ਜੇ ਆਪਾਂ ਗੇ।
ਸਹੀ ਗੱਲ ਹੈ।
ਹਾਂ, ਕਿਉਂਕਿ ਇਹ ਹੁਣ ਆਏ ਤਾਂ ਹੈ ਨੀ ਗਾ ਵੀ ਕੋਈ ਹੁਣ ਦਾ ਅਗਵਾ ਸਾਰੀ ਉਮਰ ਵਰਤਣਾ।
ਬਾਕੀ ਬਾਕੀ ਪੁੱਛ ਪੜਤਾਲ ਆਪਾਂ ਆਪ ਕਰ ਲਾਂਗੇ।
ਆਪਣੇ ਕਿਹੜਾ ਮੂੰਹ ਨਹੀਂ ਲੱਗਿਆ ਹੈਗਾ।
ਇਹ ਵੀ ਤੇਰੀ ਗੱਲ ਜ਼ਰੂਰੀ ਹੈ ਸੌਂਕਾਂ ਦੀ, ਪੁੱਛ ਪੜਤਾਲ ਤਾਂ ਜ਼ਰੂਰੀ ਕਰਨੀ ਚਾਹੀਦੀ ਹੈਗੀ।
ਚਾਰ ਰਿਸ਼ਤੇਦਾਰਾਂ ਨੂੰ ਪੁੱਛ ਲਾਂਗੇ, ਆਂਢ ਗੁਆਂਢ ਚੋਂ ਪੁੱਛ ਲਾਂਗੇ, ਪਿੰਡ ਚੋਂ ਪਤਾ ਲੱਗ ਜਾਂਦਾ।
ਹਾਂ, ਕਿਉਂਕਿ ਹੁਣ ਉਹੀ ਗੱਲ, ਤੇਰੇ ਤਾਂ ਸਾਰੇ ਪਾਸੇ ਤੇਰੇ ਸਾਂਢੇ ਗਾਂਢੇ ਤਾਂ ਹੈਗੇ ਨੇ ਸੁੱਖ ਨਾਲ।
ਬਸ ਫਿਰ ਬਸ ਫਿਰ ਤੈਨੂੰ ਪਤਾ ਤਾਂ ਹੈਗਾ।
ਹਾਂ, ਇਹੋ ਜਿਹਾ ਪਿੰਡ ਤਾਂ ਮੈਂ ਕਹਿੰਦੀ ਕੋਈ ਹੋਣਾ ਨਹੀਂ ਜਿੱਥੇ ਤੇਰੀ ਰਿਸ਼ਤੇਦਾਰੀ ਨਾ ਹੋਵੇ।
ਤੂੰ ਵੀ ਮਸ਼ਕਰੀਆਂ ਕਰਨ ਲੱਗ ਜਾਂਦੀ ਕਦੇ ਕਦੇ ਹਨਾ।
ਲਾਹੌਰ ਫਿਰ ਮੈਂ- ਇਹ ਕਾਹਦੀ ਮਸਕਰੀ ਨੇ, ਮੈਂ ਤਾਂ ਸੱਚ ਕਹਿੰਦੀ ਹੈਗੀ। ਹੈਂ, ਜੇ ਕਿ ਜਦੋਂ ਆਪਾਂ ਕਿਸੇ ਪਾਸੇ ਜਾਂਦੇ ਹੁੰਦੇ ਆ, ਦੇਖ ਲੈ ਜਦੋਂ ਕਿਸੇ ਪਾਸੇ ਟੱਪੇ ਆ, ਇੱਥੇ ਜੇ ਮੇਰੇ ਫਲਾਨੇ ਦੋਸਤ ਦਾ ਘਰ ਆ, ਇੱਥੇ ਜੇ ਮੇਰੀ ਫਲਾਨੇ ਰਿਸ਼ਤੇਦਾਰੀ ਆ, ਬਸ ਐਂ ਕਰਦਾ ਰਹਿਣਾਗਾ, ਪਰ ਲੈ ਕੇ ਕਿਸੇ ਦੇ ਨਹੀਂ ਜਾਂਦਾ ਤੂੰ ਮੈਨੂੰ।
ਉਹ ਜਾਣ ਪਛਾਣ ਤਾਂ ਹੈਗੀ ਆ ਲੋਕਾਂ ਨਾਲ, ਲੋਕ ਜਾਣਦੇ ਨੇ ਮੈਨੂੰ, ਇੰਨਾ ਹੀ ਬਹੁਤ ਹੈ।
ਚੱਲ
ਪੱਚੀਆਂ ਪਿੰਡਾਂ 'ਚ ਖੌਫ ਚੱਲਦਾ ਤੇਰੇ ਜੱਟ ਦਾ।
<laughs> ਚੱਲ ਠੀਕ ਹੈ, ਚੰਗਾ। ਤੇ ਪਰ ਆ ਹੁਣ ਗੱਲ ਉਹਦੇ ਨਾਲ ਜ਼ਰੂਰ ਕਰ ਲਈ, ਠੋਕ ਵਜਾ ਕੇ ਕਰੀਂ ਗੱਲ ਪੂਰੀ।
ਓਏ ਉਹਦੇ ਨਾਲ ਤਾਂ ਮੈਂ ਗੱਲ ਕਰ ਲੂੰ, ਇਹਦੇ ਨਾਲ ਤਾਂ ਗੱਲ ਕਰ ਲੈ।
ਇਹਨੂੰ ਪੁੱਛ ਲਾਂਗੇ, ਇਹ ਗੱਲ ਤਾਂ ਤੂੰ ਮੇਰੇ ਤੇ ਛੱਡ ਦੇ, ਮੇਰਾ ਮੁੰਡਾ ਮੇਰੇ ਤੋਂ ਬਾਹਰ ਨਹੀਂ ਹੈਗਾ ਨਾਲ।
ਅੱਛਾ ਦੇਖ ਲੈ,
ਹਾਂ ਨਹੀਂ ਹੈਗਾ।
ਉਹ ਕੱਲ ਨੂੰ ਮੇਰੀ ਦਾੜੀ ਨਾ ਵਟਾ ਦੀ।
ਅੱਛਾ, ਤੇਰੀ ਦਾੜੀ ਦਾ ਤੈਨੂੰ ਆਪਣੀ ਦਾੜੀ ਦਾ ਤਾਂ ਫਿਕਰ ਹੋ ਗਿਆ ਤੇ ਮੇਰੀ ਗੁੱਤਨੀ ਦਾ ਫਿਕਰ ਨਹੀਂ ਹੋਇਆ ਹੈ? ਤੇ ਮੇਰੀ ਗੁੱਤਨੀ ਵੀ ਤਾਂ ਤੂੰ ਹੀ ਪੱਟੇਂਗਾ ਫਿਰ।
ਉਹ ਤੇਰੀ ਗੁੱਤ ਉਹ ਤੇਰੀ ਗੁੱਤਨੀ ਦਾ ਕੀ ਹੈ, ਤੜਕੇ ਹੱਥ ਨੇ ਪੱਟੀ ਜਾਂਦੀ ਹੈ।
ਇਹ ਤਾਂ ਗੱਲਾਂ ਗੱਲਾਂ 'ਚ ਹੀ ਪੱਟਦਾ ਨਾ। ਹਾਂ, ਉਹ ਤੈਨੂੰ ਪਤਾ ਵੀ ਹੱਥ ਲਾ ਕੇ ਦਿਖਾਈ ਕਦੇ ਮੈਨੂੰ ਤੈਨੂੰ। ਮੇਰੇ ਪੇਕ ਮੇਰੇ ਪੇਕਿਆਂ ਦਾ ਪਤਾ ਤੈਨੂੰ, ਆਏ ਹੱਥ ਲਾਇਆ ਤਾਂ ਹੁਣ ਤੂੰ ਚੌੜ ਕਰਦਾ।
ਲਾ ਲਾਤਾ।
ਤੇ ਮੇਰੀ ਗੱਲ ਸੁਣ, ਆਹ ਗੱਲ ਹੁਣ ਚੱਲ ਗੱਲ ਖੋਲ ਲਈ ਸਾਰੀ, ਬਸ ਮੈਂ ਤਾਂ ਮੁੱਕਦੀ ਆ ਗੱਲ ਇੱਥੇ ਹੀ ਆ।
ਮੈਂ ਗੱਲ ਤਾਂ ਮੈਂ ਖੋਲੀ ਹੈ, ਤੂੰ ਧਿਆਨ ਨਾਲ ਮੁੰਡੇ ਨਾਲ ਗੱਲ ਕਰ ਲਈ, ਚੌਰ ਵਾਲੀ ਗੱਲ ਛੱਡ, ਠੀਕ ਹੈ ਨਾ?
ਚੱਲ ਚੰਗਾ, ਮੈਂ ਗੱਲ ਕਰ ਲੂੰਗੀ, ਕੇਰਾ ਕੇਰਾ ਹੋਰ ਪੁੱਛ ਲਾਂਗੇ।
ਹਾਂ ਉਹਨੂੰ ਪੁੱਛ ਪੜਤਾਲ ਕਰ ਲੈ, ਕਈ ਵਾਰੀ ਐ ਨਹੀਂ ਪਤਾ ਕੋਈ ਗੱਲਬਾਤ ਕਰੀ ਬੈਠਾ ਹੋਵੇ, ਅਗਲਾ ਉਹਨੂੰ ਲਿਆਉਣਾ ਚਾਹੁੰਦਾ ਹੋਵੇ, ਆਪਾਂ ਉੱਧਰ ਗੱਲ ਕਰ ਲਾਂਗੇ ਫਿਰ।
ਹੈਂ, ਇਹ ਤਾਂ ਗੱਲ ਹੈਗੀ ਆ, ਖੈਰ ਮਨ 'ਚ ਤਾਂ ਮੇਰੇ ਵੀ ਰਹਿੰਦੀ ਹੈ ਵੀ ਚੰਡੀਗੜ੍ਹ ਹੁਣ ਪੜਨ ਤਾਂ ਪਾ ਰੱਖਿਆ ਦੇਖ ਉੱਥੇ, ਹੁਣ ਘਰੇ ਵੀ ਤੈਨੂੰ ਪਤਾ ਕਿੰਨੀ ਕੱਡੀ ਲਾਉਂਦਾਗਾ। ਹੈਂ, ਇੱਕ ਪੈਰ ਲਾਉਂਦਾ ਇੱਕ ਲਾਉਂਦਾ ਨਹੀਂ ਹੈਗਾ। ਪਹਿਲਾਂ ਉਹਦੀ ਉੱਡ ਲਾਂਦਾ, ਮੰਮੀ ਮੈਂ ਤਾਂ ਜਾਨਾ, ਮੇਰੇ ਫਲਾਨੇ ਦੋਸਤ ਨੇ ਫੋਨ ਕਰਤਾ, ਢਿਮਕੇ ਨੇ ਕਰਤਾ, ਬਸ ਐਂ ਕਰਦਾਗਾ।
ਚਮਲਾਉਣੀ ਵੀ ਥੋੜਾ ਜਿਹਾ ਜ਼ਿਆਦੇ ਆ ਤੂੰ ਤੇ।
ਚਮਲਾਉਂਦੀ ਤਾਂ ਹੁਣ ਫਿਰ ਕੀ ਕਰਾਂ, ਕੱਲਾ ਜਵਾਕ ਹੈਗਾ, ਹੁਣ ਉਹੀ ਝਿੜਕੀ ਜਾਵਾਂ।
ਉਹ ਕੱਲਾ ਜਵਾਕ ਇੰਨਾ ਥੋੜੀ ਹੁੰਦਾ, ਚੱਕੇ ਪੈਸੇ ਦਿੱਤੇ ਜੇ ਪੰਜ ਹਜ਼ਾਰ ਮੰਗੇ ਤਾਂ ਛੇ ਹਜ਼ਾਰ ਮਾਰਦੀ ਚੱਕ ਕੇ। ਮੈਂ ਤਾਂ ਪੈਸੇ ਲਿਆ ਦੇਈ ਜਾਂਦਾ, ਮੈਂ ਐਂ ਵੀ ਨਹੀਂ ਪਤਾ ਪੜਦਾ ਜਾਂ ਨਹੀਂ ਪੜਦਾ।
ਲੈ ਪੜਦਾ ਹੈਗਾ, ਹੁਣ ਪੜਨ ਦਾ ਤਾਂ ਜਵਾਕ ਦਾ ਉਹੀ ਪਤਾ ਲੱਗ ਜਾਂਦਾ, ਆਪਣਾ ਜਵਾਕ ਲੱਗਦਾ ਨਸ਼ੇ ਪੱਤਿਆਂ ਵਾਲਾ।
ਉਹ ਨਸ਼ੇ ਪੱਤੇ ਵਾਲਾ ਜੇ ਮੈਂ ਮਗਰ ਜਾਣਾ ਤਾਂ ਬਚਤ ਹੈ ਮਾੜੀ ਮੋਟੀ, ਪਤਾ ਹੈ ਮੈਨੂੰ।
ਉਹਨੂੰ ਪਤਾ ਵੀ ਮੇਰੇ ਮਾਪਿਓ ਕਹੇ ਜਿਹੇ ਨੇ, ਮੇਰੇ ਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੇ ਨੇਗੇ, ਤਾਈਓ ਨੀ ਆਪਣਾ ਪੁੱਤ ਕੋਈ ਇਹੋ ਜਿਹੇ ਰਾਹ ਪੈਂਦਾ ਹੈਗਾ।
ਚੱਲ ਚੰਗਾ ਐਂ ਕਰ, ਨਾਲ ਤਾਂ ਚਾਹ ਦੀ ਘੁੱਟ ਬਣਾ ਦੇ ਤੇ ਨਾਲੇ ਉਹਨੂੰ ਪੁੱਛ ਲੈ ਜਾ।
ਚੱਲ ਚੰਗਾ, ਨਾਲੇ ਮੈਂ ਪੁੱਛ ਲੈਂਦੀ ਆ, ਚਾਹ ਦੀ ਘੁੱਟ ਬਣਾਉਣੀ ਹੈਗੀ ਤੇ ਪੱਤੀ ਵੱਧ ਪਾਵਾਂਗੇ ਘੱਟ?
ਠੀਕ ਹੈ। ਲੈ ਮਸ਼ਕਰੀਆਂ ਫੇਰ ਹਟਦੀ ਨਹੀਂ ਤੇ ਰੋਜ਼ ਤਾਂ ਨਹੀਂ ਪਤਾ।
ਚੱਲ ਚੱਲ ਚੰਗਾ, ਮੈਂ ਪੱਤੀ ਮੈਨੂੰ ਪਤਾ ਤੂੰ ਤੇ ਤੇਜ਼ ਪੀਣਾ, ਮੈਨੂੰ ਪਤਾ, ਮੇਰੇ ਤਾਂ ਖੁਰਕ ਠਾਂਦੇ, ਮੈਂ ਤਾਂ ਪੀਂਦੀ ਨੀ ਤੇਰੇ ਵਾਲੀ ਚਾਹ।
ਬਸ ਫਿਰ ਚੱਲ ਚੰਗਾ, ਮੈਨੂੰ ਅੱਡ ਬਣਾ ਦੀ।
ਚੰਗਾ।
ਮੈਂ ਤਾਂ ਇਹ ਕਹਿੰਦੀ ਸੀ ਤੁਹਾਨੂੰ ਨਾ ਜੀ ਵੀ ਆਪਾਂ ਨੂੰ ਰਾਣੀ ਤੋਂ ਇੰਨੀ ਉਮੀਦ ਤਾਂ ਹੈ ਨਹੀਂ ਸੀਗੀ ਵੀ ਤੁਹਾਨੂੰ ਇਹ ਇੰਨਾ ਕੁਝ ਬੋਲ ਗਈ ਅੱਜ ਹਨਾ।
ਕੀ ਕਹਿ ਸਕਦੇ ਹਾਂ ਅਸੀਂ ਕੁਰੇ, ਆਪਾਂ ਨੂੰ ਕੀ ਪਤਾ ਬੰਦੇ ਦੇ ਦਿਲ 'ਚ ਕੀ ਗੱਲ ਹੈ। ਹੁਣ ਮੈਂ ਤਾਂ ਤੇਰੇ ਸਾਹਮਣੇ ਹੁਣ ਮਾਫੀਆਂ ਮੰਗੀ ਗਿਆ, ਮੈਂ ਕਹੀ ਗਿਆ ਵੀ ਤੂੰ ਮੈਨੂੰ ਗੱਲ ਤਾਂ ਦੱਸ ਦੇ, ਗੱਲ ਕੀ ਹੈ। ਜਿਹੜੀ ਗੱਲ ਉਹ ਦੱਸ ਕੇ ਗਈ ਹੈ ਕਿ ਮੇਰੇ ਭਰਾ ਦੇ ਕਾਤਲਾਂ ਨੂੰ ਜਾਂ ਉਹਨਾਂ ਨੂੰ ਆਏ ਨਹੀਂ ਕੀਤਾ, ਉਹ ਨਹੀਂ ਕੀਤਾ। ਹੁਣ ਉਹੀ ਗੱਲ, ਮੈਂ ਲਾਡੀ ਦੀ ਮਾਂ ਨੂੰ ਸਜ਼ਾ ਕਿਵੇਂ ਦਵਾਉਂਦਾ? ਮੈਂ ਤਾਂ ਬਖਸ਼ਿਆ ਸੀ ਉਹਨੂੰ ਵੀ ਚੱਲ ਕੋਈ ਗੱਲ ਨਹੀਂ, ਉਹਨੂੰ ਤੇ ਨਾ ਕਰ ਸਕਦੇ ਸੀ।
ਹਮ, ਇਹ ਤਾਂ ਗੱਲ ਹਾਂਜੀ।
ਹੁਣ ਇਹ ਗੱਲ ਦਾ ਫੈਸਲਾ ਕੀ ਹੋਵੇ, ਗੱਲ ਦਾ ਹੱਲ ਕੀ ਨਿਕਲੇ, ਇਹ ਤਾਂ ਮੈਨੂੰ ਸਮਝ ਨਹੀਂ ਲੱਗਦੀ ਪਈ। ਤੂੰ ਦੱਸ ਕੁਛ ਕੀ ਕੀਤਾ ਜਾ ਸਕਦਾ ਹੈ?
ਹੁਣ ਐ ਜੀ, ਜੇ ਹੁਣ ਆਪਾਂ ਉਹਨੂੰ ਸਜ਼ਾ ਦਵਾਉਂਦੇ ਆ ਲਾਡੀ ਦੀ ਮਾਂ ਨੂੰ, ਤਾਂ ਉਹ ਵੀ ਇੱਕ ਵੱਲੋਂ
ਉਹੀ ਤਾਂ ਗੱਲ ਆ, ਕੁੜੀ ਦਾ ਘਰ ਪੱਟੀ ਦਾ ਨਾਲ ਤਾਂ ਅ, ਉਹ ਵਗ ਗਈ, ਨਾਲੇ ਕੁੜੀ ਇਕੱਲੀ ਰਹਿ ਜੂਗੀ ਘਰੇ, ਮੁੜ ਕੇ ਇਹਨੇ ਬਾਹਰ ਅੰਦਰ ਜਾਣਾ ਹੁੰਦਾ, ਘਰੇ ਕੀ ਉਹ ਆ।
ਖਰਾਬ ਹੁੰਦਾ ਕੁੜੀ ਕ-
ਫਿਰ ਚੱਲ ਉਹੀ ਗੱਲ ਵੀ ਜਿਵੇਂ ਇਹਨਾਂ ਦਾ ਆਪਸੀ ਨਿਭੀ ਜਾਂਦੀ ਹੈ, ਠੀਕ ਸੀ।
ਹਾਂ, ਸਹੀ ਗੱਲ ਹੈ ਜੀ।
ਹੁਣ ਆਪਾਂ ਨੂੰ ਪਿਛਲੀਆਂ ਗੱਲਾਂ ਦਾ ਕੀ ਪਤਾ।
ਪਰ ਹੁਣ ਰਾਣੀ ਨੂੰ ਵੀ ਪਿਛਲੀਆਂ ਗੱਲਾਂ ਪਿੱਛੇ ਸੁੱਟਣੀਆਂ ਚਾਹੀਦੀਆਂ ਨੇ। ਸਾਰੀ ਉਮਰ ਤਾਂ ਨਹੀਂ ਬੰਦਾ ਐ ਦੁਸ਼ਮਣੀ ਰੱਖਦਾ ਹੁੰਦਾ, ਕਿਸੇ ਟਾਈਮ ਤਾਂ ਬੰਦੇ ਨੂੰ ਮਿਲਾਪ ਕਰਨਾ ਚਾਹੀਦਾ ਹੈ।
ਮੈਂ ਇਹਨੂੰ ਇਹ ਗੱਲ ਕਹੀ ਸੀ ਵੀ ਜਦੋਂ ਤੇਰੇ ਭਰਾ ਨੇ ਲਾਡੀ ਨੂੰ ਆਪਦਾ ਪੁੱਤ ਮੰਨ ਲਿਆ ਸੀ, ਆਪਦਾ ਸਕਾ ਪੁੱਤ ਮੰਨ ਲਿਆ ਸੀ, ਕਾਲੇ ਤੋਂ ਵੀ ਵੱਧ ਚਾਹੁਣ ਲੱਗ ਗਿਆ ਸੀ ਉਹਨੂੰ, ਤੇ ਵੀ ਜਦੋਂ ਉਹਨੇ ਮੰਨ ਲਿਆ ਸੀ ਫਿਰ ਤੁਸੀਂ ਵੀ ਤਾਂ ਉਹਨੂੰ ਆਪਦਾ ਭਤੀਜਾ ਮੰਨੋ।
ਹਾਂਜੀ, ਚਲੋ ਉਹੀ ਤਾਂ ਗੱਲ ਆ ਨਾ,
ਹੈਂ, ਚੱਲ ਹੋ ਸਕਦਾ ਵੀ ਸ਼ਿੰਦਰਪਾਲ ਗਲਤ ਹੈ ਇਕੱਲਾ, ਉਹ ਇੱਕ ਦੇ ਪਿੱਛੇ ਲੱਗ ਕੇ ਅਸੀਂ ਬਾਕੀਆਂ ਨੂੰ ਕਿਉਂ ਸਜ਼ਾ ਦਈਏ?
ਨਹੀਂ ਦੇ ਸਕਦੇ। ਮਤਲਬ ਬੱਚਿਆਂ ਦਾ ਕੀ ਕਸੂਰ ਹੈ ਇਹਦੇ ਵਿੱਚ?
ਹੁਣ
ਆਪਾਂ ਬੱਚਿਆਂ ਨੂੰ ਕਿਉਂ ਆਪਾਂ ਉਹ ਕਰੀਏ?
ਮੈਨੂੰ ਹੁਣ ਇਸੇ ਗੱਲ ਦਾ ਹੀ ਤਾਂ ਹੋਇਆ ਪਿਆ ਵੀ ਕਰਾਂ ਤਾਂ ਕਰਾਂ ਕੀ। ਜੇ ਤਾਂ ਹੁਣ ਮੈਂ ਕੋਈ ਉੱਤਾ ਕਰਦਾ ਤਾਂ ਵੀ ਮਾਰਿਆ ਜਾਊਂਗਾ, ਜੇ ਮੈਂ ਕੋਈ ਗੱਲ ਕਰਦਾ ਤਾਂ ਵੀ, ਜੇ ਨਹੀਂ
ਫਿਰ ਆਪਣੀ ਧੀ ਦਾ ਖਰਾ ਘਰ ਖਰਾਬ ਹੁੰਦਾ ਹੈ, ਜੇ ਆਪਾਂ ਕੋਈ ਇਹੋ ਜਿਹੀ ਗੱਲ ਕਰਦੇ ਹਾਂ। ਜੇ ਨਹੀਂ ਕਰਦੇ ਫਿਰ ਸਾਰੀ ਉਮਰ ਇਹਦੀ ਲੱਤ ਉੱਤੇ ਆ।
ਆਹੀ ਤਾਂ ਸੋਚਦਾ ਵੀ ਹੋ ਕੀ ਗਿਆ। ਚਲੋ ਫਿਰ ਦੇਖਦੇ ਹਾਂ ਫਿਰ ਕੀ ਬਣਦਾ।
ਤਾਂ ਹੀ ਤਾਂ ਕਹਿੰਦੇ ਨੇ ਵੀ ਜ਼ਿਆਦਾ ਯਾਰੀ ਨਾ ਪਾਓ, ਜ਼ਿਆਦਾ ਜ਼ਿਆਦਾ ਵੈਰ ਵੀ ਨਾ ਪਾਓ ਕਿਸੇ ਨਾਲ। ਮੈਂ ਤੁਹਾਨੂੰ ਕਿੰਨਾ ਸਮਝਾਇਆ ਤੇ ਵੀ ਕਿਸੇ ਨਾਲ ਇੰਨਾ ਮੋਹ ਪਿਆਰ ਨਾ ਪਾਓ ਵੀ ਲੋਕ ਆ- ਅਗਲਾ ਆਪਾਂ ਨੂੰ ਇਹ ਆ ਕੇ ਤੰਗ ਕਰਨ ਲੱਗ ਜੇ।
ਉਹ ਆਪਾਂ ਮਾੜਾ ਤਾਂ ਨਹੀਂ ਕੀਤਾ, ਆਪਾਂ ਮਾੜਾ ਤਾਂ ਨਹੀਂ ਕੀਤਾ। ਚੱਲ ਇਹ ਗੱਲ ਮੈਨੂੰ ਵੀ ਪਤਾ ਸੀ ਵੀ ਭਾਈ ਸਾਡੇ ਭਰਾ ਦੀ ਕਾਤਲ ਇਹ ਹੈ, ਪਰ ਹੁਣ ਹੁਣ ਜਵਾਕਾਂ ਦੇ ਮੂੰਹ ਨੂੰ ਦੇਖ ਕੇ ਹੀ ਮੈਂ ਚੁੱਪ ਕਰ ਗਿਆ। ਮਨਿੰਦਰ ਦੇ ਨਾਲ ਉਹਨੇ ਕੀ ਕੁਛ ਕੀਤਾ, ਮੈਂ ਵੀ ਤਾਂ ਹੀ ਚੁੱਪ ਕਰ ਗਿਆ ਵੀ ਚੱਲ ਕੋਈ ਗੱਲ ਨਹੀਂ ਹੋ ਜਾਣੀ। ਹੁਣ ਇਹਨੂੰ ਕਿਵੇਂ ਸਮਝਾਵਾਂ, ਹੁਣ ਇਹਨੂੰ ਤਾਂ ਗੁੱਸਾ ਚੜ੍ਹਿਆ ਪਿਆ, ਇਹਦੇ ਨਾਲ ਬਿਠਾ ਕੇ ਗੱਲ ਕਰਨੀ ਪਊ।
ਬਿਠਾ ਕੇ ਇਹਨੂੰ ਪਿਆਰ ਨਾਲ ਸਮਝਾਵਾਂਗੇ ਆਪਾਂ ਕਿਤੇ, ਜੇ ਸਮਝੂਗੀ। ਜੇ ਨਹੀਂ ਸਮਝੂਗੀ ਤਾਂ ਫਿਰ ਜੀ ਉਹਦੀ ਮਰਜ਼ੀ ਆ। ਫਿਰ ਆਪਣਾ ਤਾਂ ਦੇਖੋ ਸਮਝਾਉਣੀ ਆ, ਸਮਝਣਾ ਅਗਲੇ ਦੀ ਸਾਰੀ ਹੁੰਦੀ ਆ ਗੱਲ।
ਚੱਲ ਐਂ ਕਰ, ਚਾਹ ਦੀ ਘੁੱਟ ਬਣਾ ਮੇਰੇ ਵਾਸਤੇ।
ਚਾਹ ਤਾਂ ਬਣਾ ਦੇਣੇ, ਮੇਰਾ ਵੀ ਸਿਰ ਬਹੁਤ ਦੁਖਣ ਲੱਗ ਰਿਹਾ ਮੈਂ।
ਜਾਂ ਚਾਹ ਦੀ ਘੁੱਟ ਬਣਾ, ਮੈਂ ਤਾਂ ਦਿਮਾਗ ਨੂੰ ਗੱਲ ਜੀ ਉਹ ਹੋ ਗਈ ਨਾ ਇੱਕ ਵਾਰੀ।
ਚਲ ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ ਇੰਨੀ ਫਿਰ। ਹੋਰ ਕੀ ਆ, ਐਵੇਂ ਤਾਂ ਨਹੀਂ ਮਰਨਾ ਕਿਸੇ ਮਗਰ ਲੱਗ ਕੇ ਆਪਾਂ ਨੇ।
ਲੈ ਸੁੱਖ, ਆ ਤਾਂ ਇਹਦੇ ਵਿੱਚ ਇੱਕ ਸਾਈਡ ਤੇ ਰੱਖਤਾ ਮੈਂ ਸਾਰਾ ਕੁਝ, ਠੀਕ ਹੈ।
ਭਾਬੀ, ਤੁਸੀਂ ਵੀ ਨਾ ਮੰਮੀ ਤੋਂ ਗਾਲਾਂ ਪਵਾਓਗੇ ਮੇਰੇ।
ਲੈ ਆ।
ਉਹਨਾਂ ਨੇ ਕਹਿਣਾ।
ਮੰਮੀ ਦਾ ਤਾਂ ਕੀ ਡਰ ਹੈ, ਬਹੁਤ ਵਧੀਆ ਤੂੰ ਦੇਖਭਾਲ ਰੱਖਦੀ ਆਂ ਦੀ। ਮੈਂ ਗੌਰ ਰੱਖੂ ਮੰਮੀ, ਮੈਂ ਗੌਰ ਰੱਖੂ। ਉਦੋਂ ਅਹੀ ਜੀ ਤੂੰ ਹੈ ਕਿ ਸੰਗ ਤੈਨੂੰ ਨਹੀਂ ਆਉਂਦੀ ਮਾੜੀ ਮੋਟੀ।
ਉਹ ਭੂਆ ਦੀ ਜਵਾਕੜੀ ਕੱਲੀ ਕਰੀ ਜਾਂਦੀ ਸੀ, ਮੈਂ ਕਿਹਾ ਚੱਲ ਮੈਂ ਕਰਦੀ, ਮੈਂ ਤਾਂ ਕੋਈ ਭਾਰੀ ਚੀਜ਼ ਚੱਕੀ ਵੀ ਨਹੀਂ।
ਮੇਰੀ ਗੱਲ ਸੁਣ, ਕਿਧਰੇ ਨਹੀਂ ਜਵਾਕੜੀ ਲਿੱਸੀ ਹੁੰਦੀ, ਚੁੱਪ ਕਰਕੇ ਬਹਿ ਜਾ ਕਰ, ਤੂੰ ਮੈਨੂੰ ਹੋਰ ਲਾਂਭਾ ਦਵਾਏਂਗੀ।
ਭੂਆ ਜੀ, ਮੈਂ ਹੁਣ ਪੈ ਕੇ ਆਈ, ਇਹਨੂੰ ਪੁੱਛ ਸੁੱਖ ਨੂੰ।
ਪਈ ਹੋ ਰਿਹਾ ਕਰ।
ਭੂਆ ਸਾਰਾ ਦਿਨ ਨਹੀਂ ਪੈ ਜਾਂਦਾ, ਐਂ ਕਾਲਾ ਲੱਗਿਆ ਰਹਿੰਦਾ ਸੀ, ਕੁਛ ਨਹੀਂ ਕਰਨ ਦਿੰਦਾ ਸੀ, ਬਸ ਉਹਦੀ ਕਹਿੰਦਾ ਸੀ ਤੂੰ ਪੈ ਜਾ ਭਾਈ, ਮੈਂ ਆਪੇ ਕੰਮ ਕਰ ਲੂੰਗਾ, ਤੂੰ ਪੈ ਜਾ।
ਹੋਰ ਫਿਰ ਤੈਨੂੰ ਕੀ ਕਹੀਏ ਵੀ ਭਾਈ ਤੂੰ ਟਿਕੀ ਬੈਠੀ ਰਹਿ, ਬਹਿ ਭਾਵੇਂ ਪੈ, ਪਰ ਬਸ ਕੰਮ ਨੂੰ ਨਾ ਹੱਥ ਲਾਈ। ਆ ਉਰੇ ਤਾਂ ਦੇਖ ਲੈ ਕੀ ਕੁਛ ਤਾਂ ਉਰੇ ਖਲਾਰਾ ਪਿਆ, ਮੈਂ ਉਹ ਕੰਮ ਵਾਲੀ ਨੂੰ ਲਾ ਕੇ ਆਪੇ ਚੁਕਾ ਦੂੰ।
ਕੋਈ ਕੰਮ ਨਹੀਂ ਕੀਤਾ ਭੂਆ, ਮੈਂ ਤਾਂ ਕੱਲੀ ਆਹ ਬਾਲਟੀ ਜਿਹੀ ਚ ਬੋਤਲਾਂ ਜਿਹੀਆਂ ਪਾ ਕੇ ਰੱਖੀਆਂ ਨੇ।
ਭਾਬੀ, ਮੈਂ ਤੁਹਾਨੂੰ ਕਿਹਾ ਸੀ ਨਾ ਮੇਰੇ ਗਾਲਾਂ ਪੈਣਗੀਆਂ, ਅਮ, ਤੁਸੀਂ ਪਤਾ ਨਹੀਂ ਜਿੱਦ ਕਾਹਤੋਂ ਫੜੀ ਬੈਠੇ ਸੀਗੇ।
ਕੋਈ ਨਾ ਕੋਈ ਨਾ ਭੂਆ, ਐ ਮਾੜਾ ਮੋਟਾ ਤਾਂ ਕੰਮ ਕਰੂੰਗੀ, ਐ ਮੰਜੇ ਤੇ ਬੈਠਾ ਵੀ ਨੀ ਜਾਂਦਾ ਮੇਰੇ ਤੋਂ।
ਕੋਈ ਨਾ ਪੁੱਤ, ਕੋਈ ਨਾ, ਆ ਦੋ ਚਾਰ ਮਹੀਨੇ ਬਹਿ ਜਾ ਮੰਜੇ ਤੇ, ਉਦੋਂ ਬਾਅਦ ਫਿਰ ਲੈ ਕਰ।
ਠੀਕ ਹੈ ਭੂਆ ਜੀ।
ਹੋਰ ਤਾਂ।
ਨਾਲੇ ਭੂਆ ਜੀ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਕਾਲੇ ਨਾਲ ਕੋਈ ਗੱਲ ਹੋਈ ਸੀ ਤੁਹਾਡੀ?
ਹੋਈ ਸੀ ਕਾਲੇ ਨਾਲ ਗੱਲ ਮੇਰੀ, ਬਸ ਮਾੜੀ ਜਿਹੀ ਬੱਜੋ ਦਬੜੀ ਜੀ ਚ ਕਹਿੰਦਾ ਮੈਂ ਠੀਕ ਹਾਂ ਭੂਆ, ਕਹਿ ਕੇ ਵਗ ਗਿਆ।
ਅੱਛਾ, ਤੇ ਭੂਆ ਮੈਂ ਐਂ ਕਹਿੰਦੀ ਸੀ, ਤੁਸੀਂ ਸ਼ਿੰਦਰਪਾਲ ਔਰ ਜਾਂ ਉਧਰ ਕਿਸੇ ਨੂੰ ਦੱਸਿਆ ਤਾਂ ਨਹੀਂਗਾ ਵੀ ਮੈਂ ਇੱਥੇ ਆ?
ਹੈ ਕਮਲੀ ਨਾ, ਮੈਂ ਨਿਆਣੀ ਆ ਜਾਂ ਕਿਸੇ ਪਾਸੇ ਮੇਰਾ ਦਿਮਾਗ ਹੱਲਿਆ ਹੋਇਆ, ਉਹਨਾਂ ਨੂੰ ਦੱਸੂਗੀ ਮੈਂ ਛਿੰਦਰਪਾਲ ਨੂੰ? ਹੂੰ।
ਭਾਬੀ, ਤੁਸੀਂ ਫਿਕਰ ਕਿਉਂ ਕਰਦੇ ਹੋ? ਨਾਲੇ ਅਸੀਂ ਉਹਨਾਂ ਨੂੰ ਥੋੜੀ ਦੱਸਾਂਗੇ। ਵੀਰੇ ਨੇ ਨਾਲੇ ਸਿੱਧਾ ਸਿੱਧਾ ਕਿਹਾ ਸੀ ਵੀ ਤੁਸੀਂ ਧਿਆਨ ਰੱਖਿਓ, ਤੇ ਅਸੀਂ ਉਹਨਾਂ ਨੂੰ ਕਿਉਂ ਦੱਸਾਂਗੇ ਭਲਾ?
ਉਹ ਤੇਰੇ ਵੀਰੇ ਨੂੰ ਬਾਹਲਾ ਫਿਕਰ ਸੀਗਾ, ਤੇਰੇ ਵੀਰੇ ਨਾਲ ਗੱਲ ਹੋਈ ਸੀ ਮੇਰੀ, ਤੇਰਾ ਵੀਰਾ ਹੀ ਕਹਿੰਦਾ ਸੀ, ਕਹਿੰਦਾ ਇੱਕ ਵਾਰ ਭੂਆ ਨੂੰ ਕਹਿ ਦੀ ਵੀ ਮਾੜਾ ਮੋਟਾ ਵੀ ਜੇ ਉਹਨਾਂ ਨੂੰ ਮਾੜੀ ਜਿਹੀ ਭਣਕ ਲੱਗ ਗਈ ਨਾ, ਸ਼ਿੰਦਰਪਾਲ ਕੁਛ ਵੀ ਕਰ ਸਕਦੀ ਆ।
ਉਹਨੂੰ ਤਾਂ ਮੈਂ ਉਹੀ ਨਾ ਦੱਸਾਂ, ਮੈਂ ਤਾਂ ਉਹੀ ਬੁਲਾ ਕੇ ਰਾਜੀ ਨਹੀਂ ਉਹਨੂੰ।
ਉਹ ਤਾਂ ਮੈਨੂੰ
ਮੈਂ ਤਾਂ ਜਦੋਂ ਜਾੜ ਥੱਲੇ ਆਉਂਦੀ ਆ ਕੋਈ ਚਾਰ ਸੁਣਾਉਣ ਦੀਆਂ ਸੁਣਾ ਜ਼ਰੂਰ ਦਿੰਦੀ ਆ, ਪਰ ਐ ਥੋੜੇ ਮੈਂ ਆਪਣੀ ਢਿੱਡ ਦੀ ਗੱਲ ਦੱਸੂਗੀ ਉਹਨੂੰ।
ਉਹ ਤਾਂ ਮੈਨੂੰ ਪਤਾ ਭੂਆ ਜੀ, ਜਦੋਂ ਵੀ ਜਾਂਦੀ ਸੀ ਭੂਆ ਉਹਨਾਂ ਨਾਲ ਆਡਾ ਹੀ ਲਾ ਕੇ ਆਉਂਦੀ ਸੀਗੀ।
ਸਾਨੂੰ ਤਾਂ ਭੋਰਾ ਚੰਗੀ ਨਹੀਂ ਲੱਗਦੀ, ਬਸ ਕੀ ਕਰੀਏ, ਵਰਤਣਾ ਪੈਂਦਾ ਇੱਕ ਕਹਿੰਦੇ ਹੁੰਦੇ ਆ ਨਾ।
ਬਸ
ਮੈਂ ਤਾਂ ਉਹਦੇ ਨਾਲ ਵਰਤਦੀ ਵੀ ਨਹੀਂ ਚੱਜ ਨਾਲ, ਮਾੜਾ ਮੋਟਾ ਕਿਤੇ ਬਸ ਜਦੋਂ ਐ ਹੁੰਦਾ ਡੌਂ ਜਾ ਉੱਠਿਆ ਹੁੰਦਾ ਵੀ ਕਹਿ ਕੇ ਆਵਾਂ ਕੁਛ, ਉਦੋਂ ਵਗ ਜਾਂਦੇ, ਮੈਂ ਹੀ ਨਹੀਂ ਜਾਂਦੀ ਕਹੀਂ।
ਲੜਨ ਹੀ ਜਾਂਦੀ ਆ ਭੂਆ ਤਾਂ ਜਦੋਂ ਵੀ ਜਾਂਦੀ ਆ।
ਇਹੋ ਜਿਹੇ ਬੰਦੇ ਨਾਲ ਕੌਣ ਵਰਤਦਾ ਭਾਬੀ?
ਉਹ ਬਾਕੀ ਪਤਾ ਕੀ ਹੈ, ਮਨਿੰਦਰ ਸਹੀ ਆ, ਉਹਦਾ ਸੁਭਾਅ ਚੰਗਾ, ਉਹਦੇ ਕਰਕੇ ਬਸ ਬੁਲਾਉਣਾ ਪੈਂਦਾ।
ਤੈਨੂੰ ਮਨਿੰਦਰ ਚੰਗੀ ਲੱਗਦੀ ਉਹ, ਮੈਨੂੰ ਤਾਂ ਮਨਿੰਦਰ ਵੀ ਨਹੀਂ ਭਾਈ ਇੰਨੀ ਚੰਗੀ ਲੱਗਦੀ।
ਨਹੀਂ ਨਹੀਂ ਭੂਆ ਜੀ, ਉਹੀ ਲੱਗਦਾ ਤੁਸੀਂ ਬਸ ਕਦੇ ਬੁਲਾਇਆ ਹੀ ਨਹੀਂ ਉਹਨੂੰ ਚੱਜ ਨਾਲ, ਤਾਂ ਤੁਹਾਨੂੰ ਆਏ ਆ।
ਚੱਲ ਮੇਰੀ ਗੱਲ ਸੁਣ, ਤੁਰ ਮੇਰੇ ਮੂਹਰੇ ਲੱਗ,
ਹਮ, ਹਾਂ ਭੂਆ।
ਤੂੰ ਇੱਧਰ ਜੇ ਨਾ ਝਾਕ,
ਚੰਗਾ ਭੂਆ।
ਕੋਈ ਨਹੀਂ ਮੰਮੀ।
ਇੰਨਾ ਕੁ ਤਾਂ ਮੈਂ ਵੀ ਕਰਨਾ ਜਾਣਦੀ ਆ, ਮੈਂ ਆਪੇ ਕਰ ਲੂੰਗੀ। ਲੱਗੀ ਆ ਕੇ ਆ ਕੁੜੀ ਜੀ ਨੂੰ ਵੀ ਨਹੀਂ ਸਾਹ ਹੈਗਾ ਵੀ ਤੂੰ ਐਂ ਕਰ ਰਿਹਾ, ਇਹਨੂੰ ਕਹਿ ਦੇ ਵੀ ਭਾਈ ਬਹਿ ਜਾ, ਮੈਂ ਆਪੇ ਕੰਮ ਕਰ ਲੂੰ।
ਕੀ ਹੋਇਆ ਜੱਸਾ, ਬੈਠਾ ਪੁੱਤ?
ਕੁਛ ਨਹੀਂ ਮਾਂ, ਬਸ ਤੂੰ ਦੱਸ ਕੀ ਕਰੀ ਜਾਂਦੀ ਸੀ? ਆ ਕੀ ਆ?
ਮੈਂ ਤਾਂ ਪੁੱਤ ਆਹ ਦੇਖ ਦੇਖ ਸੋਹਣਾ ਕਾ ਸੈੱਟ ਤੇਰੀ ਬਹੂ ਵਾਸਤੇ।
ਸੈੱਟ ਤਾਂ ਸੋਹਣਾ ਹੈ, ਪਰ ਮੈਨੂੰ ਇਹਦਾ ਕੀ ਭਾਅ ਹੁਣ?
ਲੈ ਹਾਏ ਦੇਖ ਲੈ ਕੀ ਭਾ ਹੋਣਾ ਪੁੱਤ, ਤੂੰ ਦੇਖੀ ਜਦੋਂ ਤੇਰੀ ਵਹੁਟੀ ਨੇ ਪਾਇਆ ਨਾ ਇਹ ਕਿੰਨੀ ਸੋਹਣੀ ਲੱਗੂਗੀ।
ਤੇ ਆਹ ਹਾਰ ਕੀ ਮੈਂ ਸਿਰ 'ਚ ਮਾਰਨਾ ਹੁਣ? ਨਾਲੇ ਤੁਹਾਨੂੰ ਪਤਾ ਤਾਂ ਹੈਗਾ ਮੈਨੂੰ ਨਹੀਂ ਪਸੰਦ ਉਹ ਕੁੜੀ, ਕਿਵੇਂ ਮਰਜ਼ੀ ਕਰੋ ਆਹ ਹਾਰ ਦਾ ਮੈਨੂੰ ਨਹੀਂ, ਮੈਨੂੰ ਨਾ ਕਹੋ ਜੇ ਕੁਛ।
ਮੇਰੇ ਨਾਲੇ ਪੁੱਤ ਉਹ ਤੇਰੀਆਂ ਬਾਹਰ ਦੀਆਂ ਗੱਲਾਂ ਨੇ, ਉਹ ਗੱਲਾਂ ਤੋਂ ਅਸੀਂ ਕੀ ਲੈਣਾ। ਨਾਲੇ ਮੇਰੀ ਗੱਲ ਸੁਣ, ਕੱਲੀ ਕੁੜੀ ਸੋਹਣੀ ਨਹੀਂ ਦੇਖੀ ਦੀ ਹੁੰਦੀ ਹੈਗੀ, ਮਗਰ ਦੇਖ ਲੈ ਪੂਰੇ ਵੀਹ ਕਿੱਲੇ ਜ਼ਮੀਨ ਦੇ ਆਉਂਦੇ ਨੇ ਉਹਨੂੰ।
ਵੀਹ ਕਿੱਲੇ ਕੀ ਮੈਂ ਸਿਰ 'ਚ ਮਾਰਨੇ ਅੰਮਾ? ਤੈਨੂੰ ਪਤਾ ਜੀਵਨ ਸਾਥੀ ਨਾਲ ਆਪਾਂ ਕੱਢਣੀ ਹੁੰਦੀ ਹੈ ਸਾਰੀ ਉਮਰ, ਜਦੋਂ ਜੀਵਨ ਸਾਥੀ ਨਾਲ ਪਸੰਦ ਦਾ ਹੋਇਆ।
ਲੈ ਹੁਣ ਜੀਵਨ ਸਾਥੀ ਤੇ ਆ ਗਿਆ ਆ। ਪਹਿਲਾਂ ਮੇਰੀ ਦੇਖ ਲੈ ਜੀਵਨ ਸਾਥੀ ਆ, ਮੈਨੂੰ ਤੇਰਾ ਬਾਪ ਭੋਰਾ ਨਹੀਂ ਸੀ ਪਸੰਦ ਤੇ ਮੈਂ ਵੀ ਉਮਰ ਕੱਢੇ ਲਈ।
ਅੱਛਾ, ਮੈਂ ਤੈਨੂੰ ਪਸੰਦ ਹੀ ਨਹੀਂ ਸੀ? ਵੀਹ ਸਾਲ ਹੋ ਗਏ ਰੋਜ਼ ਕਹੀ ਜਾਂਦੀ ਐ ਤੂੰ ਤਾਂ ਬੜਾ ਸੋਹਣਾ ਬੜਾ ਸੋਹਣਾ।
ਮੈਂ
ਉਹ ਟਾਈਮ ਪੁਰਾਣੇ ਸੀ ਮਾਂ, ਉਦੋਂ ਟਾਈਮ ਪਾਸ ਹੋ ਜਾਂਦਾ ਸੀ, ਪਰ ਹੁਣ ਨਹੀਂ ਅੱਜ ਕੱਲ ਕੋਈ ਐ ਕੱਢਦਾ ਟਾਈਮ।
ਉਹ
ਉਹ ਗੱਲ ਸੁਣ ਲੈ, ਚੁੱਪ ਕਰ ਜਾ। ਮੇਰੀ ਨਾ ਜ਼ਬਾਨ ਹੋ ਗਈ, ਜ਼ਬਾਨ ਤੋਂ ਨਹੀਂ ਮੁੱਕਰ ਸਕਦਾ ਮੈਂ ਹੁਣ, ਸਮਝ ਆ ਗਈ?
ਉਹ ਤਾਂ ਮੈਨੂੰ ਪਤਾ ਬਾਪੂ, ਜ਼ਬਾਨ ਹੋ ਗਈ ਤਾਂ ਹੀ ਤਾਂ ਮੈਨੂੰ ਫਸਾ ਕੇ ਧਰਤਾ ਤੁਸੀਂ।
ਚੁੱਪ ਕਰ ਜਾ। ਨਾਲੇ ਮੇਰੀ ਗੁਰਭੇਜ ਨਾਲ ਗੱਲ ਹੋਈ ਐ, ਕੱਲ ਨੂੰ ਉਹਨਾਂ ਨੇ ਤੈਅ ਕੀਤਾ ਸਾਰਾ ਕੁਝ, ਬਠਿੰਡੇ ਚੱਲਣਾ ਆਪਾਂ ਨੇ।
ਅੱਛਾ।
ਹਾਂ, ਤੇ ਤਿਆਰੀ ਵਾਰੀ ਕਰ ਲਓ ਆਪਣੀ ਸਾਰੀ।
ਫਿਰ ਫਿਰ ਐਂ ਕਰ ਪੁੱਤ, ਤੂੰ ਨਾ ਜਿਹੜਾ ਕੋਈ ਲੀੜਾ ਕੱਪੜਾ ਲਿਆਉਣਾ ਤੂੰ ਜਾ ਕੇ ਲਿਆ।
ਪੈਸੇ ਲੈ ਜਾ ਮੈਥੋਂ ਲਿਆਣੇ ਨੇ, ਮੈਂ ਆੜਤੀ ਤੋਂ ਫੜ ਲਿਆ।
ਮੈਨੂੰ ਨਹੀਂ ਲੋੜ ਲੀੜੇ ਕੱਪੜੇ ਦੀ, ਮੇਰੇ ਕੋਲ ਬਥੇਰੀਆਂ ਸ਼ਰਟਾਂ ਪਈਆਂ।
ਲੈ ਦੇਖ ਲੈ, ਜਦੋਂ ਤੋਂ ਤੂੰ ਚੰਡੀਗੜ੍ਹ ਨੂੰ ਜਾਣਾ ਹੁੰਦਾ ਭਾਈ, ਉਹ ਤਾਂ ਤੂੰ ਕਹਿੰਦਾ ਹੁੰਦਾ ਵੀ ਮੈਂ ਮੇਰੇ ਤਾਂ ਆ ਵੀ ਪੁਰਾਣੇ ਹੋ ਗਏ ਸੂਟ, ਮੈਂ ਹੁਣ ਨਵੇਂ ਲੈ ਕੇ ਜਾਣੇ ਨੇ, ਤੇ ਹੁਣ ਕਹਿੰਦਾ ਆਖ ਮੈਂ ਲਿਆਉਣੇ ਹੀ ਨਹੀਂ ਹੈਗੇ।
ਔਰ ਦਾ ਦੋ ਦੋ ਬੈਗ ਭਰ ਕੇ ਤੁਰਦਾ ਹੈ।
ਉੱਥੇ ਮੈਨੂੰ ਖੁਸ਼ੀ ਮਿਲਦੀ ਸੀ ਜਾ ਕੇ, ਆ ਵਿਆਹ ਕਰਾ ਕੇ ਮੈਨੂੰ ਕਿਹੜੀ ਖੁਸ਼ੀ ਮਿਲੂਗੀ?
ਲੈ
ਤੈਨੂੰ ਇੱਕ ਵਾਰੀ ਕਹਤਾ ਨਾ ਚੁੱਪ ਕਰ ਜਾ, ਜ਼ਿਆਦਾ ਬੋਲਣ ਦੀ ਲੋੜ ਨਹੀਂ। ਇਹਨੂੰ ਸਮਝਾ ਦੇ ਨਾਲੇ।
ਚੰਗਾ
ਮੇਰੀ ਇੱਜ਼ਤ ਦਾ ਸਵਾਲ ਹੈ।
ਚੱਲ ਪੁੱਤ, ਤੂੰ ਐਵੇਂ ਨਾ ਦੇਖ ਤੇਰਾ ਪਿਓ ਕਿੰਨਾ ਭਖਿਆ ਫਿਰਦਾ। ਖੜਾ ਹੋ ਤੂੰ, ਲੀੜਾ ਕੱਪੜਾ ਲਿਆ, ਆ ਜਾ।
ਮਾਂ ਮੈਂ ਨਹੀਂ ਲਿਆਉਣਾ ਯਾਰ,
ਓਹੋ ਇੰਨਾ ਨਹੀਂ ਗੁੱਸੇ ਹੋਣਾ, ਦੇਖ ਲੈ ਨਾਲੇ ਮੀਂਹ ਆ ਗਿਆ। ਖੜਾ ਹੋ ਇੱਥੋਂ, ਮੈਂ ਮੰਜਾ ਚੱਕਾਂ। ਚੱਲ
ਲੈ ਮੈਂ ਹੀ ਚੁਕਾ ਦਿੰਦਾ ਵਾਂ।
ਚੱਕ ਲਿਆ ਅੰਦਰ।
ਅ- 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 ਤੁਸੀਂ ਮੈਨੂੰ ਮਾਰੋਗੇ? ਉਹ ਤੁਹਾਡੇ ਪਿੱਛੇ ਤਾਂ ਮੈਂ ਆਪਦੀ ਭੈਣ ਨਾਲ ਵਿਗਾੜ ਲਿਆ, ਆਪਦੀ ਭਾਂਜੀ ਨਾਲ ਵਿਗਾੜ ਲਈ। ਉਹ ਮੈਂ ਜੇ ਤੁਹਾਡੇ ਜ਼ਮੀਨ ਵੀ ਨਾਲ ਕਰਾਤੀ, ਤੁਸੀਂ ਫਿਰ ਵੀ ਮੈਨੂੰ ਮਾਰ ਦੋਗੇ। ਮੈਂ ਜਿੱਥੇ ਮਰਜ਼ੀ ਹੋਵਾਂ, ਮੈਂ ਹੁਣ ਆਪਦੀ ਭੈਣ ਨਾਲ ਨਹੀਂ ਵਿਗਾੜਨੀ, ਨਾ ਮੈਂ ਆਪਦੀ ਭਾਂਜੀ ਨਾਲ ਵਿਗਾੜਾਂ। ਤੁਸੀਂ ਤੁਸੀਂ ਕਿਸੇ ਜੋਗਾ ਨਹੀਂ ਛੱਡਿਆ ਮੈਨੂੰ। ਮੈਨੂੰ ਨਾ ਮਾਰਿਓ ਜੇ, ਨਾ ਨਾ ਮਾਰਿਓ, ਮੈਂ ਜ਼ਮੀਨ ਤੁਹਾਡੇ ਨਾਂ ਕਰਾ ਦੂੰਗਾ। ਨਾ।